ਲਓ ਜੀ, ਪੇਂਡੂ Australia ਦੇ ਸਾਰੇ ਅ, ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਹੈ ਜੀ।
Because first if you look at the first start going on the is adjustable morning time he and eleven wrap ten thirty coming, but after that time
ਇਸ ਟਾਈਮ ਅਸੀਂ ਬੈਠੇ ਹਾਂ ਜੀ ਮਰੇ ਬ੍ਰਿਜ ਦੇ ਵਿੱਚ। ਮਰੇ ਬ੍ਰਿਜ ਦੇ ਵਿੱਚ ਸਵਾਨ ਪੋਰਟ ਨਾਂ ਦਾ ਇੱਕ farm ਆ ਜੀ, ਜਿਹੜਾ ਕਿ ਸਬਜ਼ੀ ਦਾ ਤੇ a, ਅ, ਕੰਮ ਕਰਦਾ।
But it's good that he put the price in, that's all anyway.
ਉਹਦੇ ਚੋਂ ਸਾਡੇ ਬਾਈ ਦਵਿੰਦਰ ਤੇ ਅ, ਮੇਰਾ
Don Rogerio.
Don Rogero.
ਮੇਰਾ ਤਾਂ ਪੂਰਾ Don, okay, ਸਾਡੇ ਨਾਲ ਆ ਜੀ। ਤੇ ਅੱਜ ਜਿਹੜਾ ਸਬੱਬ ਬਣਿਆ, ਮੈਂ ਦੱਸ ਦਿਆਂ ਸਾਡੇ ਦਰਸ਼ਕਾਂ ਨੂੰ, ਅੱਜ ਸਬੱਬ ਇਹ ਬਣਿਆ ਜੀ, ਕੱਲ ਹੀ ਪਰਸੋਂ ਹੀ ਸਾਡੀਆਂ ਗੇਮਾਂ ਫਿਨਿਸ਼ ਹੋਈਆਂ, ਤੀਹਵੀਆਂ ਆਸਟ੍ਰੇਲੀਅਨ ਸਿੱਖ ਗੇਮਾਂ, ਤੇ ਉਹਦੇ ਵਿੱਚ ਇਸ ਫਾਰਮ ਦੀ ਜੋ ਭੂਮਿਕਾ ਰਹੀ ਉਹ ਬਾਕਮਾਲ ਰਹੀ ਜੀ। ਤੇ ਇਸ ਕਰਕੇ ਅਸੀਂ ਕੋਸ਼ਿਸ਼ ਦੇ ਵਿੱਚ ਸੀ ਵੀ ਸਾਨੂੰ ਅਸੀਂ ਜਾ ਕੇ ਧੰਨਵਾਦ ਕਰੀਏ ਕਿਵੇਂ ਨਾ ਕਿਵੇਂ ਬਾਈ ਹੋਰਾਂ ਦਾ। ਸੋ ਇਹਨਾਂ ਨੇ ਚਾਲੀ ਹਜ਼ਾਰ ਤੋਂ ਉੱਤੇ ਬੰਦੇ ਨੇ ਜਿਹੜਾ ਲੰਗਰ ਬਣਿਆ, ਉਹਦੇ ਵਿੱਚ ਜਿੰਨੀ ਵੀ ਸਬਜ਼ੀ ਸੀਗੀ, ਕਿਸੇ ਵੀ ਕਿਸਮ ਦਾ ਉੱਥੇ ਜਿਹੜਾ ਕਿਚਨ ਦੇ ਵਿੱਚ ਸਾਨੂੰ ਚਾਹੀਦਾ ਸੀ ਸਬਜ਼ੀ ਵਗੈਰਾ, ਉਹ ਸਾਰੀ ਬਾਈ ਹੋਰਾਂ ਨੇ ਇੱਥੋਂ ਫਾਰਮ ਤੋਂ ਦਿੱਤੀ। ਈਵਨ ਸਭ ਤੋਂ ਵੱਡੀ ਗੱਲ ਇਹ ਆ ਵੀ ਲੰਗਰ 'ਚ ਗੰਢੇ ਕੱਟਣ ਨੂੰ ਲੋਕ ਭੱਜਦੇ ਆ, ਇਹਨਾਂ ਨੇ ਕੱਟੀ ਕਟਾਈਆਂ ਚੀਜ਼ਾਂ ਸਾਨੂੰ ਉੱਥੇ ਪਹੁੰਚਦੀਆਂ ਕੀਤੀਆਂ, ਹਾਂਜੀ ਹਾਂਜੀ।
ਕੱਟ ਕੇ ਧੋ ਕੇ ਪਹੁੰਚਾਈਆਂ ਜੀ।
ਤੇ ਸੋ ਇਸ ਕਰਕੇ ਅੱਜ ਅਸੀਂ ਦੋ ਕੰਮ ਕਰ ਰਹੇ ਹਾਂ ਜੀ। ਇੱਕ ਪਾਸੇ ਅਸੀਂ ਧੰਨਵਾਦ ਕਰਨਾ ਹੈ ਸਾਡੇ ਪ੍ਰਧਾਨ ਜੀ ਮੋਹਨ ਨਾਗਰਾ ਜੀ, ਵਾਈਸ ਪ੍ਰਧਾਨ ਸਾਡੇ ਅ, ਗੁਰਮੀਤ ਅ, ਢਿੱਲੋਂ ਜੀ, ਬੌਬੀ ਬਾਈ ਸਾਡੇ ਸੈਕਟਰੀ, ਤੇ ਅਮਨਦੀਪ ਕੈਮਰੇ ਤੇ ਹੈ ਜੀ, ਉਹ ਵੀ ਉਹਨਾਂ ਨੂੰ ਦੇਖ ਲਓ। ਸੋ ਅਮਨਦੀਪ ਸਿੰਘ ਸਿੱਧੂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸਾਡੇ ਨਾਲ ਆ, ਤੇ ਬਾਈ ਦਵਿੰਦਰ ਤੇ ਡੌਨ ਹੋਰਾਂ ਦਾ ਅਸੀਂ ਧੰਨਵਾਦ ਕਰਨਾ ਹੈ। ਪਰ ਨਾਲ ਨਾਲ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇਹਨਾਂ ਦਾ ਫਾਰਮ, ਕਿਉਂਕਿ ਇਹ ਬਹੁਤ ਵੱਡਾ ਪੱਧਰ ਦੇ ਉੱਤੇ ਇੱਥੋਂ ਦੇ ਜਿਹੜੇ ਲੈਟਸ ਤੇ ਹੋਰ ਕਈ ਕਿਸਮ ਦੀ ਸਬਜ਼ੀ ਦੇ ਉਤਪਾਦਕ, ਆਪਾਂ ਇਹਨਾਂ ਤੋਂ ਹੀ ਜਾਣਾਂਗੇ ਉਹ ਚੀਜ਼ਾਂ। ਸਾਡੀਆਂ ਜੈਕਟਾਂ ਆ ਗਈਆਂ ਕਿਉਂਕਿ ਅਸੀਂ ਫੀਲਡ ਦੇ ਵਿੱਚ ਜਾਣਾ, ਤੇ ਅਸੀਂ ਜੈਕਟਾਂ ਪਾ ਕੇ ਹੁਣ ਅੱਗੇ ਚੱਲਦੇ ਹਾਂ। ਬਹੁਤ
ਇਹ ਕੌਣ ਮੁੰਡਾ?
ਇਹ ਲਓ ਜੀ, ਪਹਿਲਾਂ ਆਪਾਂ ਸਿੱਧੂ ਸਾਹਿਬ ਦੇਖ ਲਈਏ ਵੀ ਇਹ ਸ਼ੈੱਡ ਬਹੁਤ ਸਾਰੇ ਆਪਣੇ ਨੌਜਵਾਨ ਵੀ ਖੜੇ ਆ ਉੱਥੇ, ਤੇ ਸਾਰੇ ਸ਼ੈੱਡਾਂ ਬਾਰੇ ਬਾਈ ਦਵਿੰਦਰ ਤੋਂ ਜਾਣਕਾਰੀ ਲੈ ਲਈਏ, ਫਿਰ ਆਪਾਂ ਫਾਰਮ 'ਚ ਵੀ ਚੱਲਦੇ ਹਾਂ।
ਮੈਨੂਫੈਕਚਰਿੰਗ ਬੰਦ ਹੋ ਗਈ ਇਹਦੀ। ਇਹ ਸਾਡਾ ਇਹ ਸਾਡਾ ਪੁਰਾਣਾ ਲੰਚ ਰੂਮ ਆ ਜੀ, ਪਹਿਲਾਂ ਦਾ ਬਣਿਆ ਹੋਇਆ।
ਦਵਿੰਦਰ ਬਾਈ, ਇਹ ਕੀ ਆ? ਅੱਛਾ ਅੱਛਾ।
ਇੱਥੇ ਸਾਰੇ ਮਾਰਨਿੰਗ ਟਾਈਮ ਜਦੋਂ ਵੀ ਆਉਂਦੇ ਆ, ਇੱਥੇ ਆ ਕੇ ਸਾਰੇ ਇਕੱਠੇ ਹੁੰਦੇ ਆ ਪਹਿਲਾਂ। ਜਿੰਨੇ ਵਜੇ ਵੀ ਕੰਮ ਸ਼ੁਰੂ ਹੋਣਾ ਹੋਣਾ ਹੁੰਦਾ, ਉਸ ਤੋਂ ਬਾਅਦ ਪੰਦਰਾਂ ਮਿੰਟ ਹਰ ਕੋਈ ਪਹਿਲਾਂ ਇੱਥੇ ਆ ਜਾਂਦਾ।
ਹੈਲੋ, ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ, ਕਿਵੇਂ ਹੋ? ਅੱਛਾ,
ਜਿੰਨੇ ਵੀ ਬੰਦੇ ਹੋਣ, ਪੰਜਾਹ ਹੋਣ, ਪੰਤਾਲੀ ਹੋਣ, ਬਾਅਦ ਵਿੱਚ ਸੈਪਰੇਟ ਕਰੀਦੇ ਕਿੱਧਰ ਕਿੱਧਰ ਕਿਸੇ ਨੇ ਜਾਣਾ।
ਹੂੰ। ਸੋ ਤਕਰੀਬਨ ਚਾਲੀ ਪੰਜਾਹ ਬੰਦੇ ਕੰਮ ਕਰਦੇ ਰਹਿੰਦੇ ਇੱਥੇ।
ਪਚਵੰਜਾ ਕੁ ਸਾਰਾ ਸਾਲ, ਪੰਜਾਹ ਪਚਵੰਜਾ ਓਵਰਆਲ।
ਟੋਟਲ ਕਿੱਡਾ ਵੱਡਾ ਫਾਰਮ ਆ?
ਇਹ ਤਿੰਨ ਸੌ ਕਿੱਲੇ ਦੇ ਅਸੀਂ ਓਵਰਆਲ ਸਾਰੇ ਸੱਤ ਸੌ ਕਿੱਲਾ ਲੈਟਸ ਬਰੋਕਲੀ ਗਰੋ ਕਰਦੇ ਹਾਂ।
ਸੱਤ ਸੌ ਕਿੱਲਾ, ਤੇ ਪੰਜਾਹ ਪਚਵੰਜਾ ਬੰਦੇ ਐਵਰੇਜ ਇੱਥੇ ਕੰਮ ਕਰਦੇ ਆ।
ਹਾਂਜੀ, ਐਵਰੇਜ ਕਰਦੇ ਆ।
ਸੋ ਸਟਾਰਟਿੰਗ ਇੱਥੇ ਹੁੰਦੀ ਹੈ, ਸਾਰੇ ਆ ਕੇ ਤੜਕੇ ਇੱਥੇ ਥੋੜੀਆਂ ਬਹੁਤ ਗੱਲਾਂ ਮਾਰ ਕੇ ਰਿਪੋਰਟ ਕਰਨੀ ਆ।
ਇੱਥੇ ਇੱਥੇ ਰਿਪੋਰਟ ਕਰਨੀ ਹੁੰਦੀ ਸਾਰਿਆਂ ਦੇ।
ਅੱਛਾ ਜੀ, ਅੱਗੇ
ਹਾਂਜੀ ਹਾਂਜੀ।
ਇਹ ਆ ਜੀ ਪੁਰਾਣਾ ਬੈੱਡਫੋਰਡ, ਕੋਈ ਚਾਲੀ ਪੰਤਾਲੀ ਸਾਲ ਪੁਰਾਣਾ ਹੋਣਾ।
ਬੱਲੇ, ਇਹ ਪਹਿਲਾਂ ਗੋਭੀ ਇਹ ਢੋਂਦਾ ਸੀ।
ਹੁਣ ਵੀ ਢੋਂਦਾ ਹੈ, ਹੁਣ ਵੀ ਢੋਂਦਾ ਹੈ।
ਅੱਛਾ, ਹਲੇ ਵੀ ਚੱਲਦਾ।
ਪੈਟਰੋਲ ਵਾਲਾ ਇੰਜਣ ਇਹਦਾ, ਅੱਧੀ ਸੈਲਫ ਤੇ ਸਟਾਰਟ ਆ, ਚੱਲਦਾ ਪੂਰਾ।
ਅੱਛਾ ਅੱਛਾ, ਹਲੇ ਵੀ।
ਇਹ ਤੇ ਹੁਣ ਜਿਹੜੀ ਕੋਲੀਫਲਾਵਰ ਕੋਈ ਨਹੀਂ ਆਸਟ੍ਰੇਲੀਆ 'ਚ ਪੈਕ ਕਰਦਾ, ਬੈਕ ਕੋਲੀਫਲਾਵਰ ਛੋਟੀ ਪੱਟੀ ਇੱਕ ਕੋਈ ਕਾਲ ਕਰਦੇ ਉਹਨੂੰ ਛੋਟੀ ਕੋਲੀਫਲਾਵਰ।
ਹਾਂ ਹਾਂ
ਤੁਹਾਨੂੰ ਜਦੋਂ ਆਪਾਂ ਅੰਦਰ ਜਾਵਾਂਗੇ ਤੁਹਾਨੂੰ ਦਿਖਾਉਣਾ। ਇਹ ਸਾਰੇ ਜਿਹੜੇ ਐਕਸਟਰਾ ਲੀਫ ਹੁੰਦੇ ਆ ਉਹ ਸਾਰੇ ਇਹਦੇ ਵਿੱਚ ਜਾਂਦੇ ਆ, ਇਹਦੇ ਵਿੱਚ ਆਉਂਦੇ ਆ।
ਆ ਇਹਦੇ ਵਿੱਚ। ਅੱਛਾ, ਹਾਂ,
ਇਸ ਤੋਂ ਬਾਅਦ ਸਾਰੇ ਡੰਪ ਕਰਕੇ ਇਹਦੇ ਬਾਹਰ ਉਹ ਦੂਜੇ ਫਾਰਮ ਦੇ ਵਿੱਚ ਪਿੱਛੇ ਜਿੱਥੇ ਆਪਾਂ ਭੇਡਾਂ ਰੱਖੀਆਂ ਹੋਈਆਂ।
ਅੱਛਾ, ਹਾਂ ਹਾਂ, ਅੱਛਾ।
ਇਹ ਵਰਕਸ਼ਾਪ ਹੋ ਗਈ, ਕੋਈ ਵੀ ਰਿਪੇਅਰ ਦਾ ਸਮਾਨ ਸਾਰਾ ਕੁਝ ਫਾਰਮ 'ਚ ਉੱਥੇ ਹੀ ਹੁੰਦਾ।
ਦੇਖੋ ਜੀ, ਆਪਣੇ ਖਾਸ ਕਰਕੇ ਇੰਡੀਆ ਤੋਂ ਦੇਖ ਰਹੇ ਦਰਸ਼ਕਾਂ ਨੂੰ ਦਿਖਾ ਦਈਏ ਵੀ ਇੱਥੇ ਹਰ ਥਾਂ ਦੇ ਉੱਤੇ ਵਰਕਸ਼ਾਪ ਤੁਹਾਨੂੰ ਰੱਖਣੀ ਪੈਣੀ ਆ। ਵਰਕਸ਼ਾਪ ਬਿਨਾਂ ਕੰਮ ਨਹੀਂ ਚੱਲਦਾ, ਕਿਉਂਕਿ machinery ਬਹੁਤ ਹੁੰਦੀ ਆ ਤੇ ਉਹਨੂੰ ਮਿਸਤਰੀਆਂ ਕੋਲੇ ਲਿਜਾਣਾ ਔਖਾ ਹੁੰਦਾ।
ਇਹ ਸਾਈਟ ਆਫਿਸ ਹੈ।
ਅੱਛਾ, ਇਹ ਸਾਈਟ ਆਫਿਸ ਜਾਣੀ ਕਿ ਆਫਿਸ।
ਕੋਈ ਵੀ ਆਰਡਰ, ਕੋਈ ਵੀ ਕੋਈ ਵੀ ਆਉਂਦਾ ਡਿਲੀਵਰੀ ਕਰਨ, ਸਾਰਿਆਂ ਨੇ ਇੱਥੇ ਰਿਪੋਰਟ ਕਰਨੀ ਹੁੰਦੀ ਹੈ।
ਸੋ ਅਫੀਸ਼ੀਅਲ ਵਰਕਰ ਵੀ ਹੈਗੇ ਇੱਥੇ?
ਇਹ ਇੱਥੇ ਅਫੀਸ਼ੀਅਲ ਵਰਕਰ ਵੀ ਹੈਗੇ।
ਕਿੰਨੇ ਕੁ ਅਫੀਸ਼ੀਅਲ ਵਰਕਰ ਮੈਨੇਜ ਕਰ?
ਇੱਕ ਤਾਂ ਆਪਣਾ ਮੁੰਡਾ ਹੈ ਸਨੀ, ਸਨੀ,
ਅੱਛਾ,
ਤੇ ਇੱਕ ਆਸਟ੍ਰੇਲੀਅਨ ਗੋਰੀ ਆ।
ਹਾਂ ਹਾਂਜੀ ਸਨੀ, ਕਿੱਦਾਂ ਵੀਰੇ?
ਵਧੀਆ, ਤੁਸੀਂ ਸੁਣਾਓ?
ਅੱਛਾ, ਇਹ ਜਾਣੀ ਕਿ ਦੋ ਤਿੰਨ ਸਟਾਫ ਸਾਨੂੰ ਇੱਥੇ ਰੱਖਣਾ ਪੈਂਦਾ।
ਇਹ ਸਾਰਾ ਕਿਊ ਕਿਊ ਏ ਮੈਨੇਜਰ ਹੈ ਮੇਰਾ, ਕੁਆਲਿਟੀ ਸਾਰਾ ਇਹੋ ਹੀ ਦੇਖਦਾ, ਪੇਪਰ ਵਰਕ ਸਾਰਾ।
ਓਕੇ, ਗੁੱਡ। ਅੱਛਾ, ਓਕੇ ਓਕੇ। ਸੋ ਇਹ ਇਹ ਇੱਥੇ ਇੰਜਨ ਇੰਜਨ ਬਣਦੇ ਹੋ ਤੁਸੀਂ ਲੋਕਾਂ ਦੇ?
ਠੀਕ ਹੈ ਜੀ। ਇਹ ਆ ਜੀ ਓਰੀਜਨਲ ਸ਼ੈੱਡ। ਨਹੀਂ ਜੀ, ਅਸਲ ਦੇ ਵਿੱਚ ਇਹ ਆ ਪਹਿਲਾ ਸ਼ੈੱਡ ਓਰੀਜਨਲ।
ਅੱਛਾ
ਕੋਈ ਡੌਨ ਦੀ ਉਮਰ ਇਸ ਟਾਈਮ ਤੇ ਸੱਠ ਸਾਲ, ਅਠਵੰਜਾ, ਤੇ ਇਹ ਉਹਦੇ ਫਾਦਰ ਸਾਹਿਬ ਨੇ ਖਰੀਦਿਆ ਸੀ ਜਦੋਂ ਪਹਿਲਾਂ ਇਟਾਲੀਅਨ ਇੱਥੇ ਮੂਵ ਹੋਏ ਆ।
ਅੱਛਾ, ਹਾਂ, ਅੱਛਾ।
ਤੇ ਇਹ ਓਰੀਜਨਲ ਸ਼ੈੱਡ ਇਹ ਆ, ਕੋਈ ਸੱਠ ਸੱਤਰ ਸਾਲ ਤੋਂ ਪੁਰਾ- ਪੁਰਾਣਾ ਹੀ ਆ।
ਸੋ ਮੀਨਸ ਸੱਠ ਸਾਲ ਸੱਤਰ ਸਾਲ ਤੋਂ ਤਾਂ ਪੁਰਾਣਾ ਹੀ ਆ ਡੌਨ, ਇੱਥੇ ਬਚਪਨ ਕਰਿਆ ਰਿਹਾ।
ਇਹਨੂੰ ਅਸੀਂ ਇਸ ਕਰਕੇ ਨਹੀਂ ਨੌਕ ਕਰਦੇ, ਇਸ ਕਰਕੇ ਨਹੀਂ ਤੋੜਦੇ, ਕਿਉਂਕਿ ਉਹਦੇ ਫਾਦਰ ਦੀ ਨਿਸ਼ਾਨੀ ਆ, ਤਾਂ ਉਹਦਾ ਫਾਦਰ ਹੱਲੇ ਵੀ ਇੱਥੇ ਆਉਂਦਾ, ਤੇ ਇਸ ਕਰਕੇ ਨਹੀਂ ਇਹਨੂੰ ਤੋੜਦੇ।
ਅੱਛਾ, ਓਕੇ, ਹਾਂ ਹਾਂ,
ਉਹਦੇ ਦੀ ਹਾਲਤ ਨਹੀਂ ਹੈ ਇਹਨੂੰ ਕੀਪ ਕਰਨ ਵਾਸਤੇ। ਸਾਨੂੰ ਕਿਊ ਵਾਲਿਆਂ ਨੇ ਬਥੇਰੀ ਵਾਰੀ ਆਖਿਆ ਵੀ ਇਹਨੂੰ ਤੋੜ ਦਿਓ, ਫਿਨਿਸ਼ ਕਰ ਦਿਓ।
ਅੱਛਾ, ਹਾਂ ਹਾਂ, ਇਹ ਐਂਟੀਕ ਆ।
ਨਹੀਂ, ਅਸੀਂ ਆਪਣੀ ਥਾਂ ਤੇ ਅੜੇ ਹੋਏ ਆ ਵੀ ਨਹੀਂ ਤੋੜਨਾ ਇਹ।
ਤੇ ਉਧਰ ਡੱਬੇ ਪਏ ਆ ਜਿਹੜੇ?
ਇਹ ਜੀ ਬ੍ਰਾਂਡ ਦੇ ਡੱਬੇ, ਸਾਡੀ ਸਾਰੀ ਗੋਭੀ ਜਿਹੜੀ ਇਹਦੇ ਵਿੱਚ ਪੈਕ ਹੋ ਕੇ ਜਾਂਦੀ, ਲੈਟਸ ਸਟੇ ਕ੍ਰਿਪਸ ਬ੍ਰਾਂਡ ਆ।
ਅੱਛਾ
ਆਹ ਰਹੀ ਪੁਰਾਣਾ ਓਨੀਅਨ ਵਾਲਾ ਸ਼ੈੱਡ ਆ। ਪਹਿਲਾਂ ਓਨੀਅਨ ਵੀ ਗਰੋ ਕਰਦੇ ਸੀ ਇੱਥੇ, ਹੁਣ ਓਨੀਅਨ ਨਹੀਂ ਗਰੋ ਕਰਦੇ, ਹੁਣ ਫਿਨਿਸ਼ ਕਰਤੇ ਆ।
ਅੱਛਾ, ਓਕੇ ਓਕੇ। ਹਾਂ,
ਤੇ ਇਹ ਆ ਬਾਕਸਿਸ,
ਇਹ ਬਾਕਸ ਕਿੱਥੋਂ ਬਣ ਕੇ ਆਉਂਦੇ ਤੁਹਾਡੇ?
ਐਡੀਲੇਡ ਤੋਂ ਵਿਜ਼ੀ ਵਾਲਿਆਂ ਕੋਲ ਆਉਂਦੇ ਆ।
ਅੱਛਾ ਅੱਛਾ।
ਹਾਂਜੀ,
ਫਿਰ ਇਹ ਬਾਕਸ ਕਾਫੀ ਕੋਸਟਲੀ ਲੱਗਦਾ, ਸੋਹਣਾ ਬਾਕਸ ਪੈਕਿੰਗ।
ਦੋ ਡਾਲਰ ਦਸ ਸੈਂਟ ਦਾ ਇੱਕ ਬਾਕਸ ਆ।
ਓਕੇ, ਇਹ ਇਹ ਪੰਜ ਕਿਲੋ ਹੁੰਦੀ ਹੈ ਜੀ?
ਹਾਂਜੀ, ਨਹੀਂ ਜੀ, ਇਹਦੇ ਵਿੱਚ ਅੱਠ ਤੇ ਨੌ। ਆਹ ਦੇਖੋ ਨਾ, ਇਹ ਪੈਕ ਹੋ ਕੇ ਜਿਹੜੀ ਇਹ ਲੈਟਸ ਪਲਾਂਟ, ਇਹ ਵਰਜੀਨੀਆ ਤੋਂ ਆਏ, ਜੀਨੋ ਜੀਨੋ ਨਰਸਰੀ ਤੋਂ, ਤੇ ਜਿਹੜੇ ਪਿਛਲੇ ਵਾਲੇ ਆ ਉਹ ਮੈਲਬਰਨ ਬੂਮਰੂ ਨਰਸਰੀ ਤੋਂ ਆਏ ਹੋਏ ਆ।
ਆ ਆ ਆ ਪਨੀਰੀ ਆ? ਅੱਛਾ, ਲੈਟਸ ਦੀ ਪਨੀਰੀ ਆ। ਓਕੇ, ਚਲੋ ਆਪਾਂ ਇੱਧਰ ਦੇਖ ਲਈਏ।
ਠੀਕ ਹੈ ਜੀ। ਆਹ ਜਿਹੜੀ ਲੈਟਸ ਦੀ ਆਪਾਂ ਗੱਲ ਕਰਦੇ ਹਾਂ, ਬਾਹਰੋਂ ਜਿਹੜੀ ਪੈਕ ਹੋ ਕੇ ਆਈ,
ਜੀ ਜੀ।
ਆਪਾਂ ਚੱਲਦੇ ਹੁਣ ਫੀਲਡ 'ਚ ਚੱਲਦੇ ਹਾਂ।
ਹੂੰ।
ਆਹ ਸਟੇਕਰਿਸ ਬ੍ਰਾਂਡ ਆ।
ਅੱਛਾ, ਇਹ ਚ ਪੀਸ ਗਿਣਤੀ ਪੈਂਦੇ ਆ?
ਹਾਂਜੀ, ਇਹ ਨੌਂ ਵਾਲੀ ਆ। ਦੇਖੋ ਟਿਕਟ ਲੱਗੀ ਹੋਈ ਆ ਜਿਹੜੀ ਵੂਲਵਰਥ ਨੂੰ ਜਾਣੀ ਆ ਡਾਇਰੈਕਟ ਪਰਾਕਾ ਮਾਰਕੀਟ ਉੱਥੇ।
ਹੂੰ ਹੂੰ ਹੂੰ
ਤੇ ਆਹ ਸੱਤ ਵਾਲੇ ਸੱਤ ਨੌਂ ਗ੍ਰੇਡਿੰਗ ਦੇ ਹਿਸਾਬ ਨਾਲ ਜਾਣੀ ਆ ਜੀ।
ਗ੍ਰੇਡਿੰਗ ਹੈ, ਯਾਨੀ ਕਿ ਗ੍ਰੇਡਿੰਗ ਦੇ ਹਿਸਾਬ ਨਾਲ ਪੱਟੇ। ਓਕੇ ਓਕੇ ਓਕੇ, ਚਲੋ ਜੀ, ਕੀ ਬਾਤ ਹੈ। ਹਾਂਜੀ, ਗੱਲ ਸੁਣ ਜੀ,
ਬਾਹਰੋਂ ਜਦੋਂ ਇਹ ਹਾਈਡਰੋਵੈਕ ਮਸ਼ੀਨਾਂ ਦੋ ਬਾਹਰ ਤੋਂ,
ਸੋ ਖਾਲਸਾ ਜੀ ਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਇਹਨਾਂ ਨੂੰ ਹੋਈ ਗਏ ਪੰਜ ਚਾਰ ਮਹੀਨੇ ਹੋ ਗਏ ਇੱਥੇ, ਪੰਜ ਚਾਰ।
ਹਾਂਜੀ ਹਾਂ।
ਇੰਜੋਏ ਕਰ ਰਹੇ ਹੋ? ਉਹੀ ਪੰਜਾਬ ਵਾਲੀ ਫੀਲਿੰਗ ਆ?
ਹਾਂਜੀ ਹਾਂ, ਬਸ। ਬਿਲਕੁਲ ਜੀ ਬਿਲਕੁਲ।
ਕਿੱਥੋਂ ਪੰਜਾਬ ਤੋਂ?
ਲੁਧਿਆਣੇ ਤੋਂ ਜੀ।
ਅੱਛਾ ਅੱਛਾ, ਲੁਧਿਆਣੇ ਡਿਸਟ੍ਰਿਕਟ।
ਹਾਂਜੀ ਹਾਂ।
ਸੋ ਇਹ ਫੋਕ ਲਿਫਟ ਤੇ ਜੌਬ ਆ ਇਹਨਾਂ ਦੀ।
ਹਾਂਜੀ, ਆਹ ਦੋ ਹਾਈਡਰੋਵੈਕ ਮਸ਼ੀਨਾਂ, ਬਾਹਰ ਜਿੰਨੀ ਮਰਜ਼ੀ ਗਰਮੀ ਹੋਵੇ, ਟੈਂਪਰੇਚਰ ਚਾਹੇ ਚਾਲੀ ਡਿਗਰੀ ਹੋਵੇ ਗੋਭੀ ਦਾ, ਲੈਟਸ ਦਾ, ਕੋਲੀਫਲਾਵਰ ਦਾ, ਬਰੋਕਲੀ ਦਾ, ਇੱਥੇ ਸੈੱਟ ਪੁਆਇੰਟ ਕੀਤਾ ਹੈ ਪੰਜ ਡਿਗਰੀ।
ਅੱਛਾ ਅੱਛਾ, ਹਾਂ,
ਵੀਹ ਤੋਂ ਪੱਚੀ ਮਿੰਟ ਦੇ ਵਿੱਚ ਇੰਨੇ, ਜੇ ਤੀਹ ਡਿਗਰੀ ਆ ਉਹਨੂੰ ਪੰਜ ਡਿਗਰੀ ਤੇ ਆ ਕੇ ਲੈਵਲ।
ਅੱਛਾ, ਜਿਵੇਂ ਆ ਵੀ ਉਹ ਡੱਬਾ ਆ।
ਹਾਂਜੀ, ਇਹਦੇ ਵਿੱਚ ਚਾਰ ਪਲੇਟ ਲੱਗਦੇ ਆ,
ਹਾਂ, ਅੱਛਾ, ਇਹ ਜੋ ਹੁਣ ਪੈਲਟ ਦੋ ਦੋ ਕੱਢ ਲਓਗੇ, ਨਵੇਂ ਪਾ ਦਿਓਗੇ
ਨਵੇਂ ਪਾ ਦੇਣੇ, ਰੈਡੀ ਟੂ ਗੋ ਆ। ਇਹਨਾਂ ਰੈਪ ਕਰ ਦਿੱਤੇ ਆ, ਸਟਿੱਕਰ ਲੱਗ ਚੁੱਕੇ ਆ।
ਜਦੋਂ ਨਹੀਂ ਜਦੋਂ ਇਹਦਾ ਟੈਂਪਰੇਚਰ ਘਟ ਗਿਆ।
ਇਹਨੇ ਆਟੋਮੈਟਿਕ ਆਪਣੇ ਆਪ ਇਹਨੇ ਬੰਦ ਹੋ ਜਾਣਾ।
ਹਾਂ, ਅੱਛਾ ਅੱਛਾ, ਨਹੀਂ ਇਹ ਨਹੀਂ ਨਹੀਂ ਜੋ ਟੈਂਪਰੇਚਰ ਘਟ ਗਿਆ ਬਸ ਫਿਰ ਮਾਰਕੀਟਿੰਗ ਲਈ ਤਿਆਰ ਆ।
ਹਾਂਜੀ, ਇੱਥੋਂ ਹੁਣ ਸਟੋਰ ਹੋਣੀ ਕੋਲਡ ਰੂਮ ਦੇ ਵਿੱਚ।
ਅੱਛਾ ਅੱਛਾ, ਯਾਨੀ ਕਿ ਗਰਮ ਸਰਦ ਨਾ ਹੋ ਜਾਏ, ਇਸ ਲਈ ਸਲੋ ਸਿਸਟਮ ਨਾਲ ਲੈ ਕੇ ਆਉਣੇ ਸਲੋ।
ਰਾਤ ਨੂੰ ਟਰੱਕ ਡਰਾਈਵਰ ਨੇ ਆਉਣਾ, ਉਹਨੇ ਆਪਣੇ ਆਪ। ਦੇਖੋ ਜੀ, ਜਦੋਂ ਬਾਹਰੋਂ ਕੱਟ ਕੇ ਆਉਂਦੀ ਨਾ, ਇਹਦਾ ਸ਼ਾਇਦ ਅੱਜ ਸੋਲਾਂ ਸਤਾਰਾਂ ਡਿਗਰੀ ਦੇ near about temperature according to the outside, ਠੀਕ ਹੈ ਜੀ।
ਹਾਂ ਹਾਂ ਹਾਂ,
ਇੱਥੇ ਆ ਕੇ ਇਹਨੂੰ ਅਸੀਂ ਅੰਡਰ ਪੰਜ ਡਿਗਰੀ ਕਰਨਾ।
ਹੂੰ, ਫੇਰ ਕੋਲ
ਜਿੰਨਾ ਇਹਨੂੰ ਜਿੰਨੀ ਛੇਤੀ ਆਪਾਂ ਇਹਨੂੰ ਠੰਡੀ ਕਰਾਂਗੇ, ਕੋਲਡ ਕਰਾਂਗੇ, ਓਨਾ ਹੀ ਲਾਸਟ ਲੌਂਗ ਰਹੂਗੀ।
ਉਹ ਕੂਲ ਰੂਮ ਆ।
ਹਾਂਜੀ, ਉਹ ਜਿਹੜਾ ਦੋ ਕੂਲ ਰੂਮ ਆਪਣੇ ਕੋਲ।
ਅੱਛਾ
ਆਹ ਪ੍ਰੋਸੈਸ ਆ, ਪ੍ਰੋਸੈਸ ਕਾਲ ਕਰਦੇ ਆ ਜਿਹੜੀ ਕਿ ਨਾਲ ਨਾਲ ਕੇ ਐਫ ਸੀ ਜਿਹੜੇ ਥੋੜੇ ਸਾਬੇ।
ਅੱਛਾ ਅੱਛਾ, ਕੇ ਐਫ ਸੀ ਜਾਂ ਉਹਨੂੰ ਸਾਬੇ ਉਹਨਾਂ ਨੂੰ ਜਾਂਦੀ ਆ ਇਹ।
ਹਾਂਜੀ, ਇਹ ਉਹ ਵਾਲੀ
ਯਾਨੀ ਕਿ ਇਹਨਾਂ ਦੀ ਲੁੱਕ ਨਹੀਂ ਵਧੀਆ, ਪਰ ਕੱਟ ਕੇ ਉਹੀ ਕੰਮ ਚੀਜ਼ ਉਹੀ ਆ।
ਕੱਦ ਸਾਰਾ ਕੁਝ ਠੀਕ ਆ। ਇਹ ਮੰਡੀ ਜਾਣੀ ਹੈ, ਮੰਡੀ ਆਪਣੀ ਜਿਹੜੀ ਪਰਾਕਾ ਮਾਰਕੀਟ।
ਐਤਵਾਰ ਐਤਵਾਰ ਨੂੰ ਮੰਡੀ ਲੱਗਦੀ ਹਰ ਰੋਜ਼?
ਨਹੀਂ ਨਹੀਂ ਨਹੀਂ, ਇਹ ਹਰ ਰੋਜ਼ ਜਾਂਦੀ ਆ।
ਅੱਛਾ
ਹਾਂਜੀ, ਇਹ ਇਹ ਵੀ ਪ੍ਰੀਮੀਅਮ ਕੁਆਲਿਟੀ ਆ ਸਾਰੀ।
ਅੱਛਾ,
ਤੇ
ਇੱਧਰ ਇੱਥੇ ਓਕੇ।
ਆਹ packing shed ਹੈ ਸਾਡਾ। ਇਹਦੇ ਸਾਰੀ ਸਟੋਰੇਜ, ਸਾਰੇ ਬਾਕਸਸ, ਬ੍ਰਾਂਡ ਦੇ ਬਾਕਸਸ, ਜਨੈਰਿਕ ਬਾਕਸਸ, ਕੋਈ ਵੀ ਜਿਵੇਂ ਲੈਟਸ ਵਾਲੇ ਬਾਕਸ ਡਿਫਰੈਂਟ ਡਿਫਰੈਂਟ ਸਾਈਜ਼ ਦੇ ਆ।
ਹੂੰ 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 ਓਕੇ, ਇੱਥੇ ਸਾਰੇ ਪੈ ਇਕੱਠੇ ਖੜੇ ਕਰਕੇ ਬਹੁਤ ਆਹ ਧੋਆ ਧੋਆਈ ਇੱਧਰ।
ਇਹ ਮੀਡੀਅਮ ਸਾਈਜ਼ ਆ, ਕੋਈ ਸਮਾਲ ਸਾਈਜ਼ ਆ। ਆ ਬ੍ਰਾਂਡ ਤੋਂ ਬਿਨਾਂ ਜਨੈਰਿਕ। ਤੇ ਇਹ ਕਰੇਟ ਆ ਜੀ ਜਿਹੜੇ ਵੂਲਵਰਥ ਨੂੰ ਜਾਂਦੇ ਆ, ਪੈਕ ਹੋ ਕੇ ਲੈਟਸ, ਇਹਨਾਂ 'ਚ ਵੀ ਲੈਟਸ ਹੀ ਜਾਂਦੀ ਆ।
ਹੂੰ, ਓਕੇ, ਇਹ ਇਹ ਵੀ ਇੱਕ ਵਨ ਟਾਈਮ ਯੂਜ਼ ਹੀ ਹੈ?
ਨਹੀਂ ਜੀ, ਇਹ ਵਾਪਸ ਆ ਜਾਂਦੇ ਫਿਰ ਦੋਹਰੇ ਹੋ ਕੇ।
ਅੱਛਾ, ਵਾਪਸ ਆ ਜਾਂਦੇ ਆ।
ਹਾਂਜੀ, ਇਹ ਸਾਰਾ ਰੈਂਟ ਤੇ ਆ ਜਿਹੜੇ ਆ ਪਲਾਸਟਿਕ ਦੀ।
ਓਕੇ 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 ਓਕੇ,
ਤੇ ਇਹ ਬਰੋਕਲੀ ਪੈਕਿੰਗ ਏਰੀਆ, ਇੱਥੇ ਬਰੋਕਲੀ ਪੈਕ ਹੁੰਦੀ ਹੈ ਜੀ ਤੇ ਇੱਥੇ ਹੁੰਦੀ ਆ ਕਾਲੀਫਲਾਵਰ ਪੈਕ।
ਅੱਛਾ ਜੀ, ਓਕੇ, ਇਹਨਾਂ ਦੇ ਉੱਤੇ ਚੱਲਦੇ ਆਂ ਫੁੱਲ।
ਇਹ ਸਾਰੀਆਂ ਮੇਰੀਆਂ ਡਿਮੈਂਸ਼ਨ ਇੱਥੇ ਮੈਂ ਹੀ ਕਹਿੰਦਾ ਕੱਢੀਆਂ, ਦੋ ਕੁ ਸਾਲ ਹੋਏ ਆ ਕਾਲੀਫਲਾਵਰ ਛੋਟੀ ਪੈਕ ਕਰਦੇ ਨੂੰ, ਪਹਿਲਾਂ ਨਹੀਂ ਸੀ ਕਰਦੇ।
ਅੱਛਾ ਅੱਛਾ ਅੱਛਾ, ਫਿਰ ਇੱਥੇ ਕਿੰਨੇ ਬੰਦੇ ਕੰਮ ਕਰਦੇ ਆ?
ਅੱਠ ਬੰਦੇ ਆ ਜੀ ਮੇਰੇ ਕੋਲ, ਚਾਰ ਪੰਜ ਗਰੁੱਪ ਆ, ਪੰਜੇ ਗਰੁੱਪ ਅੱਠ ਅੱਠਾਂ ਦੇ ਆ।
ਨਹੀਂ, ਆਹ ਚੀਜ਼ ਫਿਰ ਇਹਦੇ ਤੇ ਫੁੱਲ ਪਏ ਕਿਉਂ ਬਣਾਇਆ? ਕਿਉਂ ਧੋਣ ਵਾਸਤੇ ਜਾਂ?
ਦੇਖੋ ਜੀ, ਇੱਥੇ ਨਾ ਚਾਰ ਬੰਦੇ ਖੜੇ ਹੁੰਦੇ ਆ, ਉਹਨਾਂ ਕੱਟਣੀ ਹੁੰਦੀ ਆ, ਕੱਟ ਕੇ ਧੋ ਕੇ ਇੱਥੇ ਰੱਖ ਦੇਣੀ ਆ।
ਠੀਕ ਆ, ਹਾਂ, ਠੀਕ ਆ, ਪੱਤੇ ਕੱਟਣੇ ਆ ਬਾਹਰਲੇ।
ਕਿਉਂ ਕਾਲੀਫਲਾਵਰ ਸਾ ਦੇਖੋ ਨਾ ਉੱਧਰ ਪੈਕ ਹੋਈ ਸਾਰੀ, ਜਦੋਂ ਕਿਉਂ ਕੋਲੀਫਲਾਵਰ ਬਹੁਤ ਸੌਫਟ ਹੁੰਦੀ ਵਾਈਟ ਕਲਰ ਦੀ, ਕੋਈ ਮਾੜਾ ਜਿਹਾ ਵੀ ਦਾਗ ਲੱਗ ਜੇ ਉਹਨੇ ਉਸ ਵੇਲੇ ਬਰਾਊਨ ਹੋ ਜਾਣਾ ਜਾਂ ਬਲੈਕ, ਉਹ ਸੋਹਣੀ ਲੱਗਣੀ ਉਹਦੇ ਬੈਗ ਦੇ ਵਿੱਚ।
ਹੂੰ, ਹਾਂ ਹਾਂ, ਵਿਕ ਹਾਂ ਵਿਕਦੇ ਨਹੀਂ, ਹਾਂ ਵਿਕਦੇ ਨਹੀਂ।
ਕੱਟ ਕੇ ਉਹਨਾਂ ਧੋ ਕੇ ਇੱਥੇ ਰੱਖ ਦੇਣੀ ਆ। ਇੱਥੋਂ ਘੁੰਮ ਕੇ ਉੱਥੇ ਇੱਕ ਲੜਕਾ ਖਲੋਤਾ ਹੁੰਦਾ, ਲੜਕੀ ਹੁੰਦੀ ਆ, ਉਹਨਾਂ ਪੈਕ ਕਰ ਦੇਣੀ ਬੈਗ ਦੇ ਵਿੱਚ।
ਹਾਂ,
ਕੁਇਕ ਲੌਕ ਨਾਲ ਲੌਕ ਲੱਗ ਜਾਣਾ, ਨਾਲ ਸਟੈਂਪ ਲੱਗ ਜਾਣੀ, ਡੇਟ ਕਿੰਨੀ ਤਰੀਕ ਨੂੰ ਪੈਕ ਹੋਈ ਆ। ਘੁੰਮ ਕੇ ਉੱਥੇ ਸਟਿੱਕਰ ਵਾਲਾ ਆਉਣਾ, ਸਟਿੱਕਰ ਲਾਈ ਜਾਣੇ ਆ।
ਹੂੰ,
ਇੱਥੇ ਬਾਕਸਸ ਰੱਖੇ ਹੋਣੇ ਆ, ਉਹਨਾਂ ਗ੍ਰੇਡ ਕਰੀ ਜਾਣੀ ਆ, ਬਾਰਾਂ ਪੈਣੇ ਜਾਂ ਅੱਠ ਪੈਣੇ ਆ, ਵੱਡੀ ਤੇ ਛੋਟੀ ਸਾਈਜ਼ ਮੁਤਾਬਿਕ।
ਅੱਛਾ, ਓਕੇ, ਸਾਈਜ਼ ਮੁਤਾਬਕ, ਠੀਕ ਆ।
ਉਹ ਤੁਹਾਨੂੰ ਮੈਂ ਕੋਲਡ ਰੂਮ 'ਚ ਦਿਖਾਉਣਾ ਹੁਣੇ ਉੱਥੇ ਕਿਹੜੀ ਪੈਕ ਹੋਈ ਅੱਜ, ਕਿਉਂਕਿ ਤੁਸੀਂ ਥੋੜਾ ਜਿਹਾ ਲੇਟ ਹੋ ਗਏ ਆ, ਥੋੜਾ ਅਰਲੀ ਆਉਂਦੇ ਨਾ, ਮੈਂ ਤੁਹਾਨੂੰ ਪੈਕਿੰਗ ਕਰ ਪੈਕਿੰਗ ਹੁੰਦੀ ਵੀ ਦਿਖਾਉਣਾ।
ਤੇ ਪੈਕਿੰਗ ਹੁੰਦੀ ਵੀ ਦੇਖ। ਅੱਛਾ
ਹੁਣ ਦੋਨੇ ਪੈਕਿੰਗ ਫਿਨਿਸ਼ ਕਰ ਦੇਣਾ, ਬਰੋਕਲੀ ਵੀ ਤੇ ਕੋਲੀਫਲਾਵਰ ਵੀ, ਬਟ ਲੈਟਸ ਜਿਹੜੀ ਆ ਸਟਿਲ ਆਊਟਸਾਈਡ ਦੇ ਚੱਲ ਰਹੇ ਆ ਆਪਣੇ ਕੰਮ।
ਅੱਛਾ,
ਤੇ ਜਿਹੜਾ ਰਾਅ ਮਟੀਰੀਅਲ ਹੈ ਉਹ ਇੱਧਰ ਕੋਲਡ ਰੂਮ ਦੇ ਵਿੱਚ ਆ, ਸਾਰਾ ਸਟਾਕ ਹੋਇਆ।
ਹਾਂ ਹਾਂ, ਲਓ ਜੀ। ਊ ਆਹਾ ਹਾ ਹਾ,
<laughs> ਇਹ ਅਸੀਂ ਕੱਟ ਕੇ ਸਟੋਰ ਕਰ ਲਿਆ ਤੇ ਉਹ ਪਨੀਰੀ ਆਈ ਹੋਈ ਐਕਸਟਰਾ ਨਾ। ਹੁਣ ਅਸੀਂ ਪਰ week half million plant plant ਕਰ ਰਹੇ ਹਾਂ,
ਆ
ਕਿੰਨਾ?
Half million Every week.
ਪੰਜ lakh plant.
Every week. ਆ ਦੇਖੋ ਜੀ, ਇਹ ਬਰੋਕਲੀ ਆ, ਇਹ ਸਾਡਾ ਚਰਨਾਮਤ ਬਾਈ ਵੀ ਬੀਜਦਾ ਹੁੰਦਾ, ਉਹੀ ਹੈ ਨਾ?
ਹਰੀ ਹਰੀ ਗੋਭੀ।
ਹਰੀ ਗੋਭੀ, ਹਰੀ ਫੁੱਲ ਗੋਭੀ, ਹਰੀ ਫੁੱਲ ਗੋਭੀ ਹੈ ਜੀ।
ਹਰੀ ਗੋਭੀ, ਹਰੀ ਫੁੱਲ ਗੋਭੀ ਹੈ।
ਤੁਸੀਂ ਇੱਕ ਦੂਜੇ ਨੂੰ ਫੁੱਲੇ ਦੇ ਲਓ ਜਦ ਤੱਕ।
ਆਹ ਕੋਲੀਫਲਾਵਰ ਆ, ਬਾਹਰੋਂ ਕੱਟ ਕੇ ਆਈ ਹੋਈ ਆ, ਇਹ ਸਟੋਰ ਹੋ ਗਈ ਇੱਥੇ ਤੇ ਦੋ ਚਾਰ ਦਿਨ ਇੱਥੇ ਰਹੂਗੀ, ਜਿੰਨੀ ਡਿਮਾਂਡ ਹੋਈ ਆਰਡਰ ਦੇ ਮੁਤਾਬਿਕ ਇਹ ਸਾਰੀ ਚਲੇ ਜਾਣੀ।
ਹੂੰ, ਇਹ ਹੁਣ ਮਾਰਕੀਟ ਲਈ ਰੈਡੀ ਆ।
ਇਹ ਮਾਰਕੀਟ ਜਾਣੀ ਗੋਭੀ ਹੈ।
ਇਹ ਮਾਰਕੀਟ ਜਾਣੀ ਹੈ ਜੀ, ਰੈਡੀ ਟੂ ਗੋ ਆ। ਇਹਦੇ ਨਾਲ ਹੀ ਸਟੈਂਪ ਡੇਟ ਲੱਗੀ ਆ ਪਿੱਛੇ, ਕਿੰਨੀ ਤਰੀਕ ਨੂੰ ਪੈਕ ਹੋਈ ਆ, ਲੋਟ ਨੰਬਰ ਦਾ ਨਾਂ ਲੱਗਿਆ ਹੋਇਆ ਇੱਧਰ, ਕਿਹੜੇ ਲੋਟ ਨੰਬਰ ਚੋਂ ਆਇਆ, ਅੱਠ ਇੱਕ ਇੱਕ ਨੌਂ, ਜਿਸ ਤਰ੍ਹਾਂ ਵੀ ਨੰਬਰ ਲਿਖਿਆ ਹੋਇਆ ਤਰੀਕ ਦੇ ਮੁਤਾਬਿਕ।
ਮੈਂ ਇਹਦਾ ਥੋੜਾ ਜਿਹਾ ਐਕਸਪਲੇਨ ਕਰ ਦਿਆਂ। ਇੱਥੇ ਨਾ ਸਟ੍ਰਿਕਟ ਬਹੁਤ ਆ ਗਵਰਨਮੈਂਟ, ਕੋਈ ਸਪਰੇਅ ਕਰਨੀ ਜਾਂ ਹੋਰ ਕਰਨੀ ਰਿਕਾਰਡ 'ਚ ਲੈ ਕੇ ਕਰਨੀ ਪੈਂਦੀ ਆ, ਤੇ ਜ਼ਿਮੀਂਦਾਰ ਨੂੰ ਰਿਕਾਰਡ ਰੱਖਣਾ ਪੈਂਦਾ ਵੀ ਕਿੱਥੇ ਕਿਹੜੇ ਲੋਟ 'ਚ ਬੀਜੀ ਆ, ਕਿੰਨੀ ਤਰੀਕ ਨੂੰ ਵੱਢੀ ਆ, ਕਿੰਨੀ ਤਰੀਕ ਤੱਕ ਇਹ ਸਹੀ ਆ। ਸੋ ਇਹ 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 ਇੰਨੀ ਕੁ ਬਰੀਕੀ ਨਾਲ ਕਾਗਜ਼ ਪੱਤਰਾਂ ਦਾ ਕੰਮ ਵੀ ਇੱਥੇ ਕਰਨਾ ਪੈਂਦਾ।
ਆਹ ਦੇਖੋ ਜੀ, ਆਹ ਹੈਗੀਆਂ ਟਵੈਲਵ ਵਾਲੀਆਂ, ਇਹ ਬਾਰਾਂ, ਇਹ ਵੂਲਵਰਥ ਨੂੰ ਜਾਣੀ ਆ ਡੀਸੀ ਨੂੰ, ਬਰਾਕਾ ਮਾਰਕੀਟ, ਤੇ ਇਹ ਵਾਲੀ ਮੰਡੀ ਜਾਣੀ ਸੀ, ਇਹ ਅੱਠ ਵਾਲੀ।
ਅੱਛਾ ਅੱਛਾ, ਹੂੰ
ਇਹਦੇ ਨਾਲ ਕੋਈ ਪੱਤਾ ਨਹੀਂ, ਕੋਈ ਕੁਛ ਨਹੀਂ ਹੈ।
ਹੂੰ,
ਆਸਟ੍ਰੇਲੀਆ ਦੇ ਵਿੱਚ ਇੱਕੋ ਇੱਕ ਫਾਰਮ ਇਸ ਤਰੀਕੇ ਨਾਲ ਪੈਕ ਕਰਦਾ, ਉਹ ਸਵੈਨਪੋਰਟ ਹਾਰਵੈਸਟ ਹੈ।
ਨਹੀਂ ਤਾਂ ਮੈਂ ਦੇਖਿਆ ਪੱਤਿਆਂ ਨਾਲ ਹੁੰਦੀ ਹੈ।
ਹਾਂਜੀ, ਇਹ ਦੇਖੋ ਨਾ, ਇਹਦੇ ਵਿੱਚ ਹੁਣ ਫੈਮਿਲੀ ਜਿੰਨੀ ਵੀ ਆ, ਇਹਦਾ weight ਚਾਰ ਸੌ ਪੰਜਾਹ ਗ੍ਰਾਮ ਆ, ਰੈਡੀ ਟੂ ਈਟ ਆ ਇਹ।
ready ਆ, ਹੂੰ, ਰੈਡੀ ਟੂ ਈਟ ਆ,
ਤੇ ਤੁਸੀਂ ਹਾਫ ਕਰ ਲਓ, ਫਰਿੱਜ ਰੱਖ ਲਓ ਜਾਂ ਪੂਰੀ ਖਾ ਲਓ। ਜੇ ਦੂਸਰੀ ਆ ਬਾਹਰ ਰੱਖੋਗੇ ਖਰਾਬ ਹੋਊਗੀ, ਪੱਤੇ ਨਾਲ ਵੇਸਟੇਜ ਵੇਸਟੇਜ ਬਿਨ ਚਾਹੀਦਾ ਤੁਹਾਨੂੰ।
ਬਹੁਤ ਵਧੀਆ ਹੈ। ਆ ਜਾਓ ਹੁਣ।
ਸਾਰੇ ਪਲਾਂਟ ਹਾਂ, ਇਹ ਪੈਨਲ ਰੈਡੀ ਕਰਦੇ ਜੀ ਕੱਲ੍ਹ ਨੂੰ ਸਵੇਰੇ ਕੰਮ ਸ਼ੁਰੂ ਕਰਨ ਵਾਸਤੇ। ਅੱਜ ਤਾਂ ਅਸੀਂ ਆਰਡਰ ਪੂਰਾ।
ਅੱਛਾ, ਇਹ ਇਹ ਖੇਤ ਚ ਗੁਰੂ ਹੈ?
ਇਹ ਖੇਤ, ਇਹਦੇ ਅੱਗੇ ਟਰੈਕਟਰ ਹੁੱਕ ਹੋ ਜਾਣਾ, ਉੱਥੇ ਕੁਝ ਚੱਲ ਰਹੇ ਹੋਣੇ, ਤੁਹਾਨੂੰ ਮੈਂ ਦਿਖਾਉਣਾ।
ਹਾਂ
ਹੁਣ ਵੀ ਥੋੜਾ ਜਿਹਾ ਕੰਮ ਰਹਿੰਦਾ, ਕੱਟ ਰਹੇ ਆ।
ਹਾਂ,
ਇਹਨਾਂ ਕੱਟ ਕੱਟ ਕੇ ਇੱਥੇ ਰੱਖੀ ਜਾਣੀ ਆ।
ਅੱਛਾ
ਇੱਥੇ ਪਾਈਪ ਲੱਗ ਜਾਣੀ ਪਾਣੀ ਵਾਲੀ, ਆਪਣੇ ਆਪ ਵਾਸ਼ ਹੋਣੀ ਆ।
ਅੱਛਾ,
ਵਾਸ਼ ਹੋ ਕੇ ਪਿੱਛੇ ਇਹਦੇ ਜਿੱਥੇ ਬਾਕਸਿਸ ਕ੍ਰੇਟ ਪਏ ਹੋਏ ਆ, ਪਿੱਛੇ ਚਾਰ ਬੰਦੇ ਖੜ ਜਾਣੇ, ਦੋ ਪੈਕ ਕਰਨ ਵਾਲੇ, ਦੋ ਅੱਗੇ, ਉਹਨਾਂ ਪੈਕ ਕਰ ਕਰਕੇ ਇੱਥੇ ਸਟੈਕ ਕਰ ਦੇਣੇ ਆ।
ਉਹਨਾਂ 'ਚ ਜਾਏਗੀ। ਇਹਦੇ ਤੇ ਇੱਥੋਂ ਤੋਂ ਪੱਟ ਪੱਟ ਖੇਤਾਂ 'ਚ ਰੱਖਣੀ ਹੈ।
ਕੱਟ ਕੇ ਇੱਥੇ ਰੱਖ ਜਾਣੀ ਆ, ਬੈਲਟ ਲੌਂਗ ਹੋ ਜਾਣੀ ਆ, ਇੱਥੋਂ ਤੱਕ ਲੰਬੀ ਆ ਜਾਣੀ ਆ।
ਓਕੇ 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 ਓਕੇ, ਪਿੱਛੇ ਆ ਜਾਂਦੀ ਹੈ।
ਠੀਕ ਆ ਜੀ, ਨਾਲ ਦੀ ਨਾਲ ਵਾਸ਼ ਹੋ ਕੇ ਸਾਰਾ ਕੁਝ ਰੈਡੀ ਉੱਥੇ ਹੋ ਗਏ ਖੇਤ 'ਚ।
ਅੱਛਾ,
ਇੱਥੇ ਨਾ ਆਹ ਛੇ ਸੌ ਤੇ ਚਾਰ ਅੱਠ ਬਾਕਸ ਹੈ ਇਹਦੇ ਵਿੱਚ, ਇੱਕ ਵਾਰ ਛੇ ਸੌ ਅੱਠ ਬਾਕਸ ਹੋਣਾ।
ਹੂੰ, ਇਧਰੋਂ ਦੇਖ ਲਓ,
ਇੱਥੇ ਆ ਕੇ ਖੁੱਲ ਜਾਣੇ ਸਾਈਡਾਂ ਤਾਂ ਫੋਕਲਿਫਟ ਰੱਖ ਕੇ ਅੰਦਰ ਚਲੇ ਜਾਣੇ।
ਆ ਮੈਨੂੰ ਲੱਗਦਾ ਇਹਨਾਂ ਦਾ ਆਸ਼ਾ ਟਰੈਕਟਰ ਸਿੱਧੂ ਸਾਹਿਬ, ਇਹ ਛੋਟਾ ਵਾਲਾ,
ਇਹ ਛੋਟੇ ਵਾਲਾ ਹੈ,
ਛੋਟੇ ਛੋਟੇ ਵਾਲਾ।
ਇਹ ਛੋਟਾ ਟਰੈਕਟਰ ਆ ਭਾਈ ਦਾ,
ਇਹ ਜ਼ਿਆਦਾ ਨਹੀਂ, ਇੱਕ ਸੌ ਤੀਹ ਕੇ ਆਸ-ਪਾਸ ਰਹੀ ਜਾਂਦਾ।
ਟਰਾਲੀ ਟਰੂਲੀ ਵਾਸਤੇ ਰੱਖਿਆ ਹੋਇਆ ਮਾੜਾ ਮੋਟਾ, ਆਹ ਪੱਠੇ ਪੁੱਠੇ ਲਿਆਉਣ ਨੂੰ
ਇਹ ਪਲਾਂਟਿੰਗ ਮਸ਼ੀਨ ਹੈ ਜੀ, ਪਲਾਂਟ ਕਰਨ ਵਾਲੀ ਲੈਟਸ ਵਾਲੀ।
ਜੀ।
ਦੋ ਮਸ਼ੀਨਾਂ, ਇੱਕ ਬਰੋਕਲੀ ਵਾਸਤੇ, ਇੱਕ ਲੈਟਸ ਵਾਸਤੇ।
ਹੂੰ
ਇਹ ਆਏ ਹੁਣ ਬ੍ਰੇਕ ਤੋਂ ਬਾਅਦ ਚੱਲੇ ਆ ਬੈਕ ਖੇਤ ਦੇ ਵਿੱਚ।
ਅੱਛਾ, ਇਹਦੇ ਤੇ ਪਿੱਛੇ ਬੰਦੇ ਬਹਿ ਜਾਂਦੇ ਆ ਤੇ ਮਸ਼ੀਨ ਆਪੇ, ਬੰਦਾ ਨਹੀਂ ਬਹਿੰਦਾ।
ਨਹੀਂ ਜੀ, ਇਹਨੇ ਮਸ਼ੀਨ ਨੇ ਆਪਣੇ ਆਪ ਚੱਲਣਾ, ਟਰੈਕਟਰ ਨੇ। ਆਪਾਂ ਹੁਣ ਆਹ ਲੱਗੀਆਂ ਹੋਈਆਂ ਨੀਡਲਾਂ, ਇਹਨਾਂ ਪੱਟ ਕੇ ਸਿੱਟੀ ਜਾਣੇ ਆ ਇੱਥੇ ਪਿੱਛੇ ਖੇਤ, ਉਹਨਾਂ ਆਪਣੇ ਆਪ ਲਾਈ ਜਾਣੇ।
ਅੱਛਾ
ਨਾਲ ਹੀ ਥੱਲੇ ਇਹਦੇ ਵਿੱਚ ਪਾਣੀ ਚੱਲਣਾ, ਇੱਕ ਬੂਟੇ ਨੂੰ ਪੰਜਾਹ ਐਮ ਐਲ ਪਾਣੀ ਜਿਹਦੇ ਵਿੱਚ ਹੀ ਖਾਦ ਰਲੀ ਹੋਈ ਆ, ਆਪਣੇ ਆਪ ਪਈ ਜਾਣਾ।
ਅੱਛਾ, ਵੈਸੇ ਕਿਆ ਬਾਤ ਹੈ ਜੀ,
ਤੇ ਇੱਕ ਘੰਟੇ ਦੇ ਵਿੱਚ ਇਹ ਤੇਰਾਂ ਹਜ਼ਾਰ ਬੂਟਾ ਲਾਉਂਦੀ ਹੈ।
ਤੇਰਾਂ ਹਜ਼ਾਰ ਬੂਟਾ ਇੱਕ ਘੰਟੇ, ਫੇਰ ਹੀ ਪੰਜ ਲੱਖ ਬੂਟਾ ਲੱਗੂ। ਸਪਰੇ ਇਹਦੇ ਤੇ ਪਾਣੀ ਇਸੇ ਤੇ
ਇਹਦੇ ਵਿੱਚ ਪਾਣੀ, ਇਹਦੇ ਵਿੱਚ ਇਹਦੀ ਨਾਲ ਹੀ ਖਾਦ ਮਿਕਸ ਹੋਈ ਹੋਈ।
ਇਹ ਹੈ ਜੀ ਡੀ ਟੀ ਚੌਦਾਂ ਕਹਿੰਦੇ ਹੁੰਦੇ ਸੀ ਆਪਣੇ ਪੰਜਾਬ 'ਚ ਹੁੰਦਾ ਨਾ, ਇਹ ਥੋੜਾ ਜਿਹਾ ਉਦੋਂ ਵੱਡਾ ਯਾਨੀ ਕਿ ਛੇ ਸੌ ਛਿਆਹਠ ਆ, ਤੇ
ਹਾਂ ਜੀ ਜੀ ਠੀਕ।
ਇਹ ਫੋਰ ਵੀਲ ਆ,
ਇਹ ਸਭ ਤੋਂ ਪੁਰਾਣਾ ਖਾਦ ਪਾਉਣ ਵਾਸਤੇ ਆ। ਪਰ ਮੈਨੂੰ ਗੁਰਮੀਤ ਇੱਕ ਸਵਾਲ ਆ ਤੇਰੇ ਕੋਲੇ, ਤੂੰ ਰੇਂਜ ਰੋਵਰ ਕੇ ਕਿਹੜੀ ਗੱਡੀ ਆ ਤੇਰੀ, ਉਹਦੇ 'ਚ ਕੀ ਕੀ ਫੈਸਿਲਿਟੀਆਂ?
ਹਾਂਜੀ, ਉਹਦੇ 'ਚ ਬਾਈ ਫੈਸਿਲਿਟੀਆਂ ਤਾਂ ਬਹੁਤ ਆ, ਪਰ ਮੈਨੂੰ ਲੱਗਦਾ ਵੀ ਜਿਹੜਾ ਟਰੈਕਟਰ ਖੜਾ ਇਹਦੇ ਜਿੰਨੀਆਂ ਨਹੀਂ ਹੋਣੀਆਂ।
ਇਹ ਤੋਂ ਘੱਟ ਆ। ਲੈ ਦੱਸੀ ਭਾਈ ਦਵਿੰਦਰ, ਇਹਦੀ ਸੀਟ ਵੀ ਕਹਿੰਦੇ ਗਰਮ ਹੁੰਦੀ ਆ, ਠੰਡੀ ਵੀ ਹੁੰਦੀ ਆ।
ਠੰਡੀ ਵੀ ਹੁੰਦੀ, ਇਲੈਕਟ੍ਰੋਨਿਕ ਆ, ਜੀਪੀਐਸ ਸਟੀਅਰਿੰਗ ਟੱਚ ਕਰਨ ਦੀ ਲੋੜ ਨਹੀਂ, ਆਪਣੇ ਆਪ ਚੱਲਦਾ ਹੈ ਖੇਤ 'ਚ ਜਾ ਕੇ, ਆਪਣੇ ਆਪ ਹੀ ਰੁਕਦਾ।
ਕੀ ਬਾਤ ਹੈ ਬਾਈ। ਕਿੰਨੇ ਦੀ ਮਸ਼ੀਨ ਹੈ?
ਹਾਂਜੀ,
ਕਿੰਨੇ ਦੀ ਮਸ਼ੀਨ ਪਊ ਇਹ?
ਤਿੰਨ ਸੌ ਪੰਜਾਹ ਦੀ, ਤਿੰਨ ਲੱਖ ਪੰਜਾਹ ਹਜ਼ਾਰ ਦੀ ਤੇ ਤਿੰਨ ਸੌ ਚਾਲੀ ਹਾਰਸ ਪਾਵਰ ਹੈ।
ਯਾਰ ਬਾਈ
ਰੁਪਈਆਂ 'ਚ ਦੱਸੀ ਭਾਈ ਬਣ ਕੇ ਮੈਨੂੰ ਜ਼ੀਰੋਆਂ ਘੱਟ ਆਉਂਦਾ।
ਮੇਰਾ ਮੇਰਾ ਜੀ ਕਰ ਰਿਹਾ
ਉੱਨੀ ਗੇਅਰ ਆ ਤੇ ਸੱਠ ਦੀ ਸਪੀਡ ਤੇ ਭੱਜਦਾ ਰੋਡ ਦੇ ਉੱਤੇ।
ਉੱਨੀ ਗੇਅਰ, ਇੰਨੇ ਗੇਅਰ ਤਾਂ ਲੱਗਦੇ ਨਹੀਂ ਹੁੰਦੇ, ਸਾਰੀ ਉਮਰ ਲੋੜ ਹੀ ਨਹੀਂ ਪੈਂਦੀ ਹੋਣੀ।
ਮੇਰਾ ਜੀ ਕਰ ਰਿਹਾ ਵੀ ਮੈਂ ਰੇਂਜ ਰੋਵਰ,
ਖੇਤ 'ਚ ਦਸਵੇਂ ਗਿਆਰ੍ਹਵੇਂ ਚੱਲਦਾ।
ਅੱਛਾ,
ਮੈਨੂੰ
ਰੋਟਾਵੇਟਰ ਜਿਵੇਂ ਆਪਣੇ ਇੰਡੀਆ 'ਚ ਪਹਿਲੇ ਦੂਜੇ ਗੇਅਰ ਚੱਲਦੇ ਲੋ ਦੇ ਵਿੱਚ, ਇਹ ਪੰਜਵੇਂ ਹਾਈ 'ਚ ਚੱਲਦਾ।
ਮੈਨੂੰ ਐ ਲੱਗਦਾ ਵੀ ਮੈਂ ਰੇਂਜ ਰੋਵਰ ਲੈ ਕੇ ਗਲਤੀ ਕਰ ਲਈ ਹੈ।
ਬੱਲੇ ਬੱਲੇ। ਲਓ ਜੀ, ਇਹਦੀ ਕਹਿੰਦੇ ਸੀਟ ਆਹ ਦੇਖੋ ਜੀ ਅੰਦਰ, ਸਿੱਧੂ ਸਾਹਿਬ ਅੰਦਰ ਹੀ ਲਿਆਓ ਮਾੜਾ ਜਿਹਾ,
ਅੱਛਾ ਜੀ, ਅੰਦਰ ਹੀ ਚੱਲਦਾ
ਇੱਥੇ ਤਾਂ
ਅੰਦਰ ਆ ਜਾਓ,
ਚੜਾ।
ਬੰਦੇ ਕਈ ਆ ਜਾਂਦੇ ਅੰਦਰ ਇੱਥੇ ਤਾਂ।
ਆ ਜਾਓ, ਆ ਜਾਓ।
ਲੋ ਬੈਂਡ ਕਿੱਥੇ ਕਰਦੇ
ਆ ਜਾਓ ਜੀ, ਆ ਜਾਓ, ਆ ਜਾਓ।
ਬਾਈ ਇਹਦਾ ਸੈਲਫ ਸਟਾਰਟਰ ਬੜਾ ਛੋਟਾ ਜਿਹਾ ਐਡਵਰਟਾਈਜ਼ਰ ਦਾ।
ਕੀ ਬਾਤ ਹੈ।
ਇਹ ਕਹਿੰਦੇ ਜੀ ਆਹ ਸਾਰਾ ਕੰਟਰੋਲ ਆ ਇਹਦਾ, ਇੱਥੇ ਆਹ ਕੰਟਰੋਲ ਆ, ਦੇਖੋ ਇੱਧਰ ਕੰਟਰੋਲ ਆ, ਪਿੱਛੇ ਅੱਗੇ ਸਟੀਅਰਿੰਗ ਨੂੰ ਟੱਚ ਕਰਨ ਦੀ ਲੋੜ ਨਹੀਂ, ਇਹਦੇ ਚ ਜੀ ਪੀ ਆਰ ਐਸ ਸੈੱਟ ਕਰ ਦਿਓ, ਆਹ ਵੀਡੀਓ ਗੇਮ ਵਾਂਗੂ ਸਾਰਾ ਕੁਝ
ਸਟੀਅਰਿੰਗ,
ਜੀ ਪੀ ਐਸ।
ਅੱਛਾ ਜੀ, ਅੱਛਾ ਸਟੀਅਰਿੰਗ ਵੀ ਆਟੋ।
ਜੀ ਪੀ ਐਸ ਹੈ ਨਾ। ਅੱਛਾ
ਹਾਂ,
ਆਟੋ ਆਟੋ
ਕੀ
ਆਟੋ ਹੈ, ਆਪੇ ਚੱਲੂਗਾ।
ਆਟੋ ਸਟੀਅਰਿੰਗ ਟੱਚ ਕਰਨ ਦੀ ਤੁਹਾਨੂੰ ਲੋੜ ਨਹੀਂ, ਆਪਣੇ ਆਪ ਮੁੜੂਗਾ, ਆਪਣੇ ਆਪ ਚੱਲੂਗਾ, ਐਂਡ ਤੇ ਜਾ ਕੇ ਆਪਣੇ ਆਪ ਸਟਾਪ ਹੋ ਜਾਊਗਾ ਜਿੱਥੇ ਰੋਕਣਾ ਇਹਨੂੰ।
ਬਾਤ ਹੈ, ਕੀ ਬਾਤ ਹੈ ਜੀ, ਬਹੁਤ ਵਧੀਆ।
ਸੋ ਜੀ ਸਾਢੇ ਤਿੰਨ ਲੱਖ ਨੂੰ ਕਿੰਨੇ ਦਾ ਹੋ ਗਿਆ ਰੁਪਈਆਂ ਚ?
ਸਾਢੇ ਤਿੰਨ ਲੱਖ ਨੂੰ ਰੁਪਈਆਂ ਦਾ ਜੇ ਹੋ ਗਿਆ।
ਦੋ ਕਰੋੜ ਕੁ ਦਾ ਹੋ ਗਿਆ,
ਆ ਉੱਤੇ ਜੀ
ਨਹੀਂ ਦੋ, ਹਾਂ ਦੋ ਤੋਂ ਥੋੜਾ ਜਿਹਾ ਘੱਟ ਹੋ ਗਿਆ।
ਦੋ ਦੇ ਲੱਗ ਗਿਆ, ਦੋ ਕਰੋੜ ਦਾ ਭਾਈ ਸਸਤਾ ਹੀ ਹੈ।
ਪਹਿਲਾਂ ਸਾਰਾ ਖੇਤ
ਚੱਲ ਕੋਈ
ਬਈ ਉੱਪਰੋਂ ਤੁਸੀਂ ਵਾਕਈ ਕੀੜੀਆਂ ਵਰਗੇ ਲੱਗਦੇ ਆ।
ਕਰਕੇ ਬਾਉਂਡਰੀਆਂ।
ਚੱਕਦੀਆਂ ਤਵੀਆਂ।
ਦੇਖ ਲਓ ਭਰਾਵੋ, ਸਾਡੇ ਪੰਜਾਬੀਆਂ ਨੇ ਝੰਡੇ ਗੱਡੇ। ਸੋ ਪੰਜਾਬੀਆਂ ਨੇ ਸਿੱਧੂ ਸਾਹਿਬ ਦੇਖੋ ਝੰਡੇ ਗੱਡੇ।
ਬਿਲਕੁਲ ਜੀ ਬਿਲਕੁਲ, ਮਿਹਨਤ ਆ। ਤੁਸੀਂ ਦੇਖੋ, ਸਾਰੇ ਪੰਜਾਬੀ ਪੰਜਾਬ ਤੋਂ ਆਏ, ਉਹਨਾਂ ਨੂੰ ਵਧੀਆ এনवायरमेਂਟ ਮਿਲਿਆ ਇੱਥੇ ਤੇ ਇਹਨਾਂ ਦਾ ਬਹੁਤ ਧੰਨਵਾਦ। ਇਹਨਾਂ ਨੇ ਸਵਾਨਪੋਰਟ ਵਾਲਿਆਂ ਨੇ ਸਾਰੀ ਸਿੱਖ ਖੇਡਾਂ ਦੇ ਵਿੱਚ ਜਿਹੜੀ ਸਬਜ਼ੀ ਕੱਟ ਕੇ ਧੋ ਕੇ ਪਹੁੰਚਾਈ ਹੈ, ਨੰਬਰ ਵਨ ਗ੍ਰੇਡ। ਸੋ ਜੋ ਵੀ ਅਸੀਂ ਖਾਧਾ ਉੱਥੇ ਲੰਗਰ ਦੇ ਵਿੱਚ ਬਣਿਆ, ਬਿਲਕੁਲ ਸ਼ੁੱਧ ਪਿਓਰ, ਪੰਜਾਬੀਆਂ ਨੇ, ਸਿੱਖਾਂ ਨੇ ਉਗਾਇਆ।
ਜੀ ਜੀ।
ਤੇ
ਦੇਖੋ ਇਹ ਸਵਾਨ ਇਹ ਸਵਾਨਪੋਰਟ ਫਾਰਮ ਦੇ ਵਿੱਚ ਜਿਹੜੀ ਮੇਨ ਫੈਮਿਲੀ ਆ ਉਹ ਟਾਲੀਆਂ ਨਾਲ ਦਵਿੰਦਰ ਹੋਰਾਂ ਦੇ, ਤੇ ਦੇਖੋ ਉਹਨਾਂ ਨੇ ਹੁਣ ਵੀ ਕਿਹਾ ਵੀ ਯਾਰ ਸਬਜ਼ੀ ਲੈ ਕੇ ਜਾਇਓ ਜਾਂਦੇ
ਜੀ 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 ਜਾਂਦੇ ਹੋਏ ਉਹ ਟ੍ਰੈਡੀਸ਼ਨ ਤਾਂ ਉਹੀ ਆ ਖੇਤਾਂ ਦੇ, ਜੋ ਜੋ ਖੇਤੀਬਾੜੀ ਕਰਦੇ ਆ, ਸਾਰੇ ਦੁਨੀਆ ਦੇ ਵਿੱਚ ਉਹੀ ਜਿਹੜਾ ਕਾਨੂੰਨ ਲਾਗੂ ਹੁੰਦਾ ਉਹਨਾਂ ਦਾ, ਰੱਬੀ ਕਾਨੂੰਨ ਜਿਹੜਾ।
ਹਾਂ। ਜੀ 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 ਜੀ। ਸੋ ਇਹ ਕੀ ਸੌਦਾ ਕੀ ਹੈ?
ਇਹ ਖਾਦ ਪਾਉਣ ਵਾਲੀ ਮਸ਼ੀਨ ਆ, ਸਪਰੈਡਰ ਬੋਲਦੇ ਇਹਨੂੰ, ਫਰਟੀਲਾਈਜ਼ਰ ਸਪਰੈਡਰ।
ਅੱਛਾ, ਹਾਂ
ਤਿੰਨ ਖੇਲਾਂ ਇਹ ਓਪਨ ਹੋ ਜਾਂਦੀ ਆ ਉੱਪਰੋਂ ਸਾਰੀ, ਤੇ ਤਿੰਨ ਖੇਲਾਂ ਇੱਕੋ ਵਾਰ ਲੈ ਕੇ ਜਾਂਦੀ, ਤਿੰਨ ਖੇਲਾਂ, ਯਾਨੀ ਕਿ ਟੋਟਲ ਆਪਾਂ ਕਹਿ ਦਈਏ ਸੋਲਾਂ ਲਾਈਨਾਂ ਗੋਭੀ ਲੈਟਸ ਦੀਆਂ, ਗੋਭੀ ਦੀਆਂ।
ਹਾਂ ਹਾਂ, ਅੱਛਾ, ਗੋਭੀ ਦੀਆਂ। ਅੱਛਾ,
ਤੇ ਇਹ ਹਵਾ ਨਾਲ ਚੱਲਦੀ ਹੈ, ਹਾਈਡ੍ਰੋਲਿਕ ਸਿਸਟਮ ਲੱਗਾ ਹੋਇਆ ਸਾਰਾ ਇਹਨੂੰ।
ਹਾਂ ਹਾਂ
ਇਹ ਉੱਪਰਲਾ ਤੇ ਆਪਣੀ ਕਣਕ ਵਾਲੀ ਢੋਲੀ, ਜਿੰਨਾ ਕਣਕ ਬੀਜਦੇ ਹੁੰਦੇ ਸੀ ਉਹ ਵਾਲੀ ਆ, ਤੇ ਬਾਕੀ ਆ ਪੱਖਾ ਲੱਗ ਗਿਆ ਨਾਲ ਇਹਦੇ।
ਹਾਂ ਹਾਂ। ਮੈਨੂੰ ਜੁਗਾੜ ਜਿਹਾ ਲੱਗਿਆ, ਤੁਸੀਂ ਬਣਾਇਆ ਕਿ ਆਪ ਹੀ ਬਣਾਇਆ ਲੱਗਦਾ?
ਆਪ ਹੀ ਬਣਾਇਆ ਇਹ, ਇੰਡੀਅਨ ਮੇਡ ਆ, ਇੰਡੀਅਨ ਮੇਡ ਆ ਇਹ।
ਆਸਟ੍ਰੇਲੀਅਨ ਮੇਡ ਤਾਂ ਹੈ ਨਹੀਂ ਇਹ। ਇੰਡੀਅਨ ਮੇਡ। ਮੈਂ ਕਿਹਾ
ਤੇ ਸਪੀਡ ਦੇ ਅਕੋਰਡਿੰਗ ਚੱਲਦੀ, ਜਿੰਨੀ ਟਰੈਕਟਰ ਦੀ ਸਪੀਡ ਜਿੰਨੀ ਕੁ ਤੁਸੀਂ ਪਾਉਣੀ ਆ। ਇਹ ਇੰਨੀ ਐਕੂਰੇਟ ਆ, ਪੱਚੀ ਕਿਲੋ ਤੋਂ ਲੈ ਕੇ ਇੱਕ ਹਜ਼ਾਰ ਕਿਲੋ ਤੱਕ ਸਪਰੈਡ ਕਰ ਸਕਦੇ ਹੋ।
ਹਾਂ, ਆ ਤੇਲ ਡੀਜ਼ਲ ਹੁੰਦਾ ਨਾ, ਇਹ ਆਪ ਦਾ ਹੀ ਪੰਪ ਹੈ ਇਹ।
ਇਹ ਡੀਜ਼ਲ ਇੱਥੇ ਹੁੰਦਾ ਜੀ ਹਰ ਵੀਕ ਡਿਲੀਵਰੀ। ਇਹ ਆਪ ਦਾ ਆਪ ਦਾ ਹੀ ਪੰਪ ਆ ਇੱਥੇ।
ਇੱਥੇ ਆ ਕੇ ਆਪ ਹੀ ਪੰਪ ਤੋਂ ਗੱਡੀਆਂ ਨੂੰ ਭਰ ਜਾਂਦੀਆਂ। ਕਿੰਨੇ ਲੀਟਰ ਦਾ?
ਇਹ ਚਾਰ ਹਜ਼ਾਰ ਦਾ ਜੀ।
ਚਾਰ ਹਜ਼ਾਰ ਲੀਟਰ। ਲਓ ਜੀ, ਇਧਰ ਧੋਆ ਧੋਆਈ ਹੋ ਰਹੀ ਆ।
ਇਹ ਸਪਰੇਅ ਯੂਨਿਟ ਸਪਰੇਅ ਕਰਨ ਵਾਸਤੇ ਸਾਰਾ ਸਾਲ ਚੱਲਦਾ, ਸਾਰਾ ਸਾਲ ਛੇ ਦਿਨ ਵੀਕ ਦੇ ਵਿੱਚ।
ਹਾਂਜੀ ਜੀ। ਹੂੰ ਉਹ ਦੂਰ ਤਾਂ ਜਿੱਥੇ ਤੱਕ ਨਿਗਾਹ ਪੈਂਦੀ, ਉਹ ਸਾਹਮਣੇ ਮਰੇ ਬ੍ਰਿਜ ਟਾਊਨ ਆ ਤੇ ਉਹ ਫਾਰਮ, ਉਹ ਟਰੈਕਟਰ ਚੱਲੀ ਜਾਂਦੇ, ਉਹ ਵੀ ਗੋਭੀ ਲਾਈ ਜਾਂਦੇ ਆ।
ਉਹ ਵੀ ਗੋਭੀ, ਉਹ ਉਹ ਗੋਡੀ ਕਰਦਾ ਪਿਆ, ਉਹ ਮੈਂ ਤੁਹਾਨੂੰ ਗੋਡੀ ਕਰਦਾ ਦਿਖਾਉਣਾ।
ਅੱਛਾ ਗੋ ਅੱਛਾ ਉਹ ਗੋਡੀ ਕਰ ਰਹੇ ਆ। ਤੇ ਗੋਭੀ ਲੱਗਦੀ ਕਿੱਥੇ ਆ?
ਹਾਂਜੀ, ਗੋਡੀ ਗੋਭੀ ਵੀ ਉੱਧਰ ਲੱਗਦੀ ਆ, ਕੱਟਦੇ ਇੱਧਰ ਆ।
ਚਲੋ ਆਪਾਂ ਦੇਖ ਕੇ ਆਉਣੇ। ਆਹ ਮਸ਼ੀਨ ਕਾਹਦੀ ਪਈ, ਆਲੂ ਬੀਜਣ ਵਾਲੀ?
ਨਹੀਂ ਨਹੀਂ, ਇਹ ਜਿਵੇਂ ਆਪਣੇ ਹਲ ਨਹੀਂ ਹੁੰਦੇ ਇੰਡੀਆ ਦੇ ਵਿੱਚ, ਇਹਨੂੰ ਰੀਪਰ ਬੋਲਦੇ ਇੱਥੇ ਉਸੇ ਤਰੀਕੇ।
ਹਾਂ, ਕਲਟੀਵੇਟਰ ਕਲਟੀਵੇਟਰ।
ਹਾਂਜੀ,
ਅੱਛਾ, ਇਹਦੇ ਨਾਲ ਕਟਾਈ ਹੁੰਦੀ ਹੈ।
ਆਹ ਕਟਾਈ ਹੋ ਰਹੀ ਹੈ ਜੀ। ਆਹ ਦੇਖੋ ਜੀ, ਬੰਦੇ ਲੱਗੇ ਹੋਏ ਆ, ਨਾਲ ਦੀ ਨਾਲ ਪੈਕਿੰਗ ਹੀ ਹੋ ਰਹੀ ਹੈ ਕਟਾਈ ਦੇ ਨਾਲ ਨਾਲ। ਲਓ ਜੀ, ਸਾਡੇ ਬੰਦੇ ਪੈਕਿੰਗ ਕਰੀ ਜਾਂਦੇ ਆ।
ਇੱਕ ਇਹਦੇ ਵਿੱਚ ਸਬਜ਼ੀ ਪਾਓ, ਇੱਕ ਆਪ ਦੇ ਵਿੱਚ ਬਣਾਓ ਉਹਦਾ ਲੱਗ ਜਾਣਾ, ਸਾਰੀ ਇੱਕ ਦੂਜੇ ਦੇ ਇਹ ਇਹਦੇ ਨਾਲ ਸਪੀਡ ਦੇ ਵਿੱਚ ਬੈਕ।
ਮਤਲਬ ਇਹ ਘੰਟੇ ਦੇ ਵਿੱਚ ਬਾਰਾਂ ਘੰਟੇ ਦੇ ਵਿੱਚ ਬਾਰਾਂ ਸੌ ਲੈਟਸ ਪੈਕ ਹੋ ਜਾਂਦੀ।
ਇੱਕ ਘੰਟੇ ਦੇ ਵਿੱਚ ਬਾਰਾਂ ਸੌ ਲੈਟਸ ਪੈਕ ਕਰ ਦਿੰਦੀ ਹੈ ਜੀ। ਕਹਿੰਦੇ ਨੇ ਸਰਕਸ ਵਾਲਿਆਂ ਨੂੰ ਕੰਮ ਚੱਲਦਾ ਸਿੱਧੂ ਸਾਹਿਬ। ਇਹ ਬਾਈ ਜੀ ਦੱਸਦੇ ਆ, ਕਹਿੰਦੇ ਨਾ ਕਿੰਨੇ, ਦੱਸਿਓ ਕਿੰਨਾ ਕਿੰਨਾ
ਇਹ ਘੱਟ ਤੋਂ ਘੱਟ ਸਮਾਂ ਛੇ ਵੀਕ ਪੈਦਾ ਹੁੰਦੀ ਆ, ਵੱਧ ਤੋਂ ਵੱਧ ਚੌਦਾਂ ਵੀਕ, ਤੇ ਬਾਹਠ ਹਜ਼ਾਰ, ਬਾਹਠ ਹਜ਼ਾਰ ਬੂਟਾ ਇੱਕ ਖੇਤ 'ਚ ਲੱਗਦਾ ਹੈ, ਢਾਈ ਹੈਕਟੇਅਰ, ਇੱਕ ਹੈਕਟੇਅਰ ਦੇ ਵਿੱਚ
ਛੇ ਵੀਕ ਚ ਪੈਦਾ ਹੋ ਜਾਂਦੀ ਆ। ਅੱਛਾ, ਇੱਕ ਹੈਕਟੇਅਰ ਢਾਈ ਕਿੱਲਿਆਂ ਦੇ ਵਿੱਚ ਬਾਹਠ ਹਜ਼ਾਰ ਬੂਟਾ ਲੱਗਦਾ, ਛੇ ਹਫ਼ਤਿਆਂ 'ਚ ਹੋ ਜਾਂਦੀ ਆ।
ਬੂਟਾ ਲੱਗਦਾ। ਤੇ
ਇਹ ਇਕੱਲੇ ਬੰਦੇ ਦੇ ਹੱਥ ਦੀ ਸਭ ਜਾਊਗੀ ਇਹ।
ਇਹਨੇ ਇੱਕ ਸੌ ਵੀਹ ਡੱਬੇ ਪੈਕ ਕਰਨੇ ਆ ਇੱਕ ਘੰਟੇ ਦੇ ਵਿੱਚ ਇਸ ਮੁੰਡੇ ਨੇ, ਤੇ ਇੱਕ ਡੱਬੇ ਦੇ ਵਿੱਚ ਨੌ ਜਾਂ ਅੱਠ ਲੈਟਸ ਹੁੰਦੀਆਂ।
ਅੱਛਾ, ਮਤਲਬ ਘੰਟੇ 'ਚ ਬਾਰਾਂ ਸੌ ਲੈਟਸ
ਇਸ ਤਰੀਕੇ ਨਾਲ ਸਿੱਧੀ ਹੋ ਜਾਣੀ।
ਆਹ ਪੈਕ ਹੋ ਗਿਆ।
ਇਹ ਪੈਕ ਹੋ ਕੇ ਇੱਥੋਂ
ਨਾਲ ਚੱਲਦਾ ਵੀ ਆ ਦੂਜਾ ਭਾਈ, ਧਿਆਨ ਰੱਖੋ।
ਇੱਥੋਂ ਸਿੱਧੀ ਵਾਪਸ ਫਾਰਮ ਪਹੁੰਚ ਜਾਣੀ ਆ, ਲਾ ਕੇ ਟੈਂਪਰੇਚਰ ਡਾਊਨ ਕਰਕੇ ਰੈਡੀ ਟੂ ਗੋ ਆ, ਸਟਿੱਕਰ ਲਾ ਕੇ।
ਲੱਗ ਰਿਹਾ ਦੇਖੋ ਲੜਕੀ ਤੇਜ਼ੀ ਨਾਲ ਸਟicker ਸਾਰਿਆਂ ਤੇ ਲਾ ਰਹੀ ਆ, ਉਹ ਮੁੰਡਾ ਸੌਰਟ ਆਊਟ ਕਰ ਰਿਹਾ। ਤੇ ਇਹ ਜਿਹੜੀ ਦੁਕਾਨਦਾਰੀ ਆ ਕਹਿੰਦੇ, ਇਹ ਇਹ ਟੋਟਲ ਕੀ ਹੈ, ਕਮਰਾ ਜਾਂ ਕੀ ਹੈ ਸੌਦਾ?
ਇਹ ਚ ਬਾਕਸ ਖਾਲੀ ਫਾਰਮ ਤੋਂ ਆਇਆ, ਉੱਥੋਂ ਸ਼ੈੱਡ ਤੋਂ ਇੱਕ ਸੌ ਚਾਰ ਸੌ ਵੀਹ ਡੱਬੇ ਆ।
ਅੱਛਾ, ਹਾਂ ਹਾਂ,
ਇਹ ਜਦੋਂ ਭਰ ਕੇ ਇੱਥੋਂ ਗੁੱਲਾ ਨਿਕਲ ਜਾਣਾ ਥੱਲੋਂ, ਟਰੈਕਟਰ ਨੇ ਔਨ ਕਰਕੇ ਵਾਪਸ ਫਾਰਮ 'ਚ ਲੈ ਜਾਣੇ ਆ।
ਅੱਛਾ, ਜਾਣੀ ਕਿ ਆਹ ਕਮਰਾ ਜਾਂ ਅੱਡੀ ਹੋ ਜੂਆ।
ਆਹ ਕਮਰਾ ਅੱਡ ਹੋ ਜਾਣਾ, ਜਾ ਕੇ ਸ਼ੈੱਡ 'ਚ ਫੋਕ ਲਿਫਟ ਨਾਲ ਲਾ ਲੈਣਾ ਉੱਥੇ ਆਪਣੇ ਮੁੰਡਿਆਂ ਨੇ, ਜਾ ਕੇ ਹਾਈਡਰੋਵੈਕ ਕਰ ਦੇਣੀ ਆ, ਟੈਂਪਰੇਚਰ ਡ੍ਰੌਪ ਕਰਕੇ ਕੋਲਡ ਰੂਮ 'ਚ ਰੱਖ ਦੇਣੀ।
ਹਾਂ, ਅੱਛਾ,
ਰਾਤ ਨੂੰ ਟਰੱਕ ਡਰਾਈਵਰ ਨੇ ਆਉਣਾ, ਲੈ ਜਾਣਾ। ਇਹ ਰੈਡੀ ਟੂ ਗੋ ਆ ਇੱਥੋਂ ਬਸ, ਇਹ ਇੱਥੋਂ ਰੈਡੀ ਟੂ ਗੋ ਹੋ ਗਈ ਆ, ਬਸ ਜਾ ਕੇ ਇਹਨੂੰ ਲਾਉਣਾ ਹੀ ਆ ਉੱਤੋਂ ਟ੍ਰੇਲਰ ਤੋਂ।
ਜਾਣੀ ਕਿ ਇੱਥੋਂ ਹੀ ਰੈਡੀ ਟੂ ਗੋ ਆ। ਓਕੇ ਓਕੇ।
ਲਓ ਜੀ, ਕਹਿੰਦੇ ਆ ਨਾ ਗੱਬੇ ਗੱਬੇ ਚੱਲੇ ਆ।
ਹੂੰ,
ਇਹ ਉਹੀ ਟਰੈਕਟਰ ਆ ਕਿ ਹੋ ਰਹੇ?
ਇਹ ਉਹੀ ਟਰੈਕਟਰ ਹੈ ਨਾ?
ਉਹੀ ਆ।
ਆਪ ਆਪਾਂ ਹੀ ਚਾਬੀ ਫੜਾ ਕੇ ਆਏ ਸੀ ਉਹਨੂੰ।
ਹਾਂ, ਆਪਾਂ ਚਾਬੀ ਵੀ ਫੜਾ ਕੇ ਆਏ ਸੀ ਮੁੰਡਿਆਂ ਨੂੰ, ਟ੍ਰੇਨਿੰਗ ਵੀ ਦੇ ਕੇ ਆਏ ਸੀ।
ਅੱਛਾ, ਉਹੀ ਆ। ਨਾ ਲਓ ਜੀ, ਚੱਕਵੀਆਂ ਤਵੀਆਂ ਪਾ ਰੱਖੀਆਂ, ਪਤਾ ਨਹੀਂ ਗਿਣੀਆਂ ਤਾਂ ਜਾਂਦੀਆਂ ਨਹੀਂ ਕਿੰਨੀਆਂ ਕਾ। ਪਰ ਇੱਥੇ ਉਜਾੜ ਨੂੰ ਆਬਾਦ ਕਰ ਰਿਹਾ ਜੀ ਚੱਕਵੀਆਂ ਤਵੀਆਂ ਨਾਲ ਬੰਦਾ। ਖੜਕਾ ਵੀ ਘੱਟ ਹੀ ਕਰਦਾ ਟਰੈਕਟਰ।
ਇਹਦਾ ਕਿਹੜਾ ਜ਼ੋਰ ਲੱਗ ਰਿਹਾ ਟਰੈਕਟਰ ਦਾ।
ਇੰਨੀਆਂ ਕੁ ਤਵੀਆਂ ਨਾਲ ਮੈਨੂੰ ਕੀ ਪਤਾ ਲੱਗਣਾ, ਇਹ ਤਾਂ ਖਾਲੀ ਤੁਰਿਆ ਫਿਰਦਾ। ਆ ਜ਼ਮੀਨ ਤਾਂ ਲੱਗਦਾ ਪਹਿਲੀ ਵਾਰ ਹੀ ਤਿਆਰ ਕਰ ਰਹੇ ਹੁੰਦੇ ਜਿਵੇਂ, ਹਨਾ?
ਆ ਦਵਿੰਦਰ ਬਾਈ,
ਇਹ ਪਹਿਲੀ ਵਾਰ ਤਿਆਰ ਕਰ ਰਹੇ ਹੋ ਜ਼ਮੀਨ? ਹਾਂ, ਉਜਾੜ ਨੂੰ ਆਬਾਦ ਕਰ ਰਹੇ ਆ ਜੀ ਇਹਨੂੰ ਕਹਿੰਦੇ।
ਯਾਰ ਗੱਲ ਸੁਣੋ, ਆ ਤਵੀਆਂ ਆਪਾਂ ਇਹਦਾ ਯੂਟ ਦੇ ਮਗਰ ਵੀ ਪਾ ਲਿਆਉਂਦੇ ਥੋੜੀਆਂ ਜਿਹੀਆਂ, ਗੇੜੇ ਤਾਂ ਕੱਢੀ ਜਾਂਦੇ ਆ।
ਲਓ ਜੀ, ਇੱਧਰ ਆਬਾਦ ਆ ਸਾਰਾ ਕੁਝ। ਜਿਹੜੇ ਉਹ ਦੇਖੋ, ਅਸੀਂ packing shed 'ਚ ਜਾ ਕੇ ਆਏ ਸੀ, ਪਾਣੀ ਲੱਗੀ ਜਾਂਦੇ ਆ ਕਿਤੇ ਤੇ ਕਿਤੇ ਆਬਾਦ ਹੋ ਰਹੀ ਹੈ ਜੀ ਨਵਾਂ। ਇਹ ਜਦੋਂ ਅਗਲੇ ਵਾਰੀ ਆਵਾਂਗੇ, ਇੱਥੇ ਵੀ ਗੋਭੀ ਲੱਗੀ ਦਿਖਾਊ। ਸਿੱਧੂ ਸਾਹਿਬ।
ਹਾਂ, ਗਡਾਈ ਹੋ ਰਹੀ ਹੈ।
ਲਓ ਜੀ, ਇਹ ਖੁਰਪਿਆਂ ਨਾਲ ਗੁਡਾਈ ਹੋ ਰਹੀ ਆ। ਹੁਣ ਤੁਸੀਂ ਦੇਖੋ ਵੀ ਕਿਵੇਂ ਖੁਰਪੇ ਗੁਡਾਈ ਕਰਦੇ ਆ। ਇਹ ਇੱਕ ਪੱਥਰ ਤੇ ਹੀ ਕਰਨੀ ਪੈਂਦੀ ਬਾਈ?
ਨਹੀਂ, ਉਹ ਨਹੀਂ ਟਾਈਮ
ਇਹਨਾਂ ਨੂੰ ਐ ਲੱਗਦੇ ਆ, ਡੈਮੇਜ ਨਹੀਂ ਕਰਦਾ ਬੂਟਾ ਦਾ? ਅੱਛਾ, ਉਹ ਜਿਵੇਂ ਆਪਣੇ ਨਰਮੇ ਸੀਲਰ ਕਈ ਵਾਰੀ ਓੜਾ ਪੱਟ ਜਾਂਦੇ ਆ, ਹੋ ਜਾਂਦਾ ਹੋਊਗਾ ਕਿਤੇ ਨਾ ਕਿਤੇ ਕਿ ਨਹੀਂ?
ਹਾਂਜੀ ਹਾਂਜੀ, ਕਦੇ ਕਦੇ ਹੋ ਜਾਂਦਾ, ਬਟ ਇਹ ਫਿਕਸ ਹੀ ਇਸ ਤਰੀਕੇ ਨਾਲ ਕੀਤੀ ਹੋਈ ਆ ਕਿ ਇਹਨੇ ਕਿਤੇ ਵੀ ਨਹੀਂ ਵੱਜਣਾ। ਸਾਰੇ ਉੱਪਰ ਆਹ ਦੇਖੋ ਹੋਈ ਹੋਈ ਹੈ। ਜੇ ਉੱਧਰ ਦੇਖੋ ਤਾਂ ਕਿੰਨਾ ਘਾਹ ਛੋਟਾ ਮੋਟਾ ਨਿਕਲਿਆ, ਬੀਜ ਨਿਕਲਿਆ ਹੋਇਆ।
ਹਾਂ ਹਾਂਜੀ,
ਬਾਕੀ ਜਿਹੜੀ ਬਚ ਗਈ ਇੱਥੇ, ਇਹ ਬੰਦਿਆਂ ਨੇ ਸਟਿੱਕਾਂ ਨਾਲ ਆਉਣਾ, ਚੇਪੀਆਂ ਨਾਲ, ਜਿਵੇਂ ਆਪਣੇ ਕਮਾਦ ਗੋਡਦੇ ਹੁੰਦੇ ਸੀ ਖੁਰਪੀਆਂ ਨਾਲ, ਲੰਮੀਆਂ ਨਾਲ ਸਟਿੱਕਾਂ ਲੱਗੀਆਂ ਹੁੰਦੀਆਂ ਨਾਲ, ਉਹਨਾਂ ਵਿੱਚ ਵਿੱਚ ਖਿੱਚ ਕੇ ਬਸ
ਹਾਂ ਹਾਂ ਹਾਂ, ਵੀ ਜਾਣੀ ਕਿ ਬੰਦਿਆਂ ਦਾ ਤੋਰਾ ਫੇਰਾ ਹੀ ਆ ਫਿਰ।
ਬੰਦਿਆਂ ਦਾ ਤੋਰਾ ਫੇਰਾ ਰਹਿ ਜਾਣਾ ਇਸ ਤੋਂ ਬਾਅਦ।
ਹੂੰ ਹੂੰ ਕਿਆ ਬਾਤ।
ਪਾਣੀ ਪਾਣੀ ਕਿੰਨੀ ਦੇਰ ਬਾਅਦ ਲਾਉਂਦੇ? ਰੋਜ਼ ਤਿੰਨ ਵਾਰੀ?
ਨਹੀਂ, ਇੱਕ ਵਾਰ ਹੁਣ ਲੱਗਦੇ ਆ ਸਿਆਲਾਂ 'ਚ, ਹਫ਼ਤੇ 'ਚ ਦੋ ਵਾਰ, ਗਰਮੀਆਂ 'ਚ ਡੇਲੀ ਦੋ ਵਾਰ।
ਹੂੰ ਤੇ ਇਹ ਪਾਣੀ ਤੁਹਾਡੇ ਕੋਲੇ ਲਾਇਸੈਂਸ ਦਾ ਜਾਂ ਰਿਵਰ ਤੋਂ ਚੱਕਦੇ ਆ?
ਲਾਇਸੈਂਸ ਹਾਂਜੀ, ਆ ਰਿਵਰ ਨਾਲ ਹੀ ਆ ਬਿਲਕੁਲ ਕਲੋਜ਼ ਇੱਥੇ, ਤੇ ਪਾਣੀ ਇੱਥੋਂ ਚੱਕਦੇ।
ਹੂੰ ਹੂੰ ਕਿੰਨੇ ਕੁ ਮੈਗਾ ਲੀਟਰ ਦਾ ਲਾਇਸੈਂਸ ਆ?
ਯਾਰ ਬਾਈ ਨੂੰ ਪੁੱਛ।
ਛੇ ਸੌ ਮੈਗਾ ਲੀਟਰ ਐਵਰੇਜ।
ਬਹੁਤ ਰਹਿੰਦਾ ਤੁਹਾਨੂੰ।
ਨਹੀਂ, ਵੱਧ ਜਾਂਦਾ, ਲਾਸਟ ਈਅਰ ਛੇ ਸੌ ਪਝੱਤਰ ਯੂਜ਼ ਹੋ ਗਿਆ ਸੀ।
ਸੋ ਸੱਤ ਸੌ ਏਕੜ ਦੇ ਵਿੱਚ ਛੇ ਸੌ ਮੈਗਾ ਲੀਟਰ ਵਾਧੂ ਰਹਿੰਦਾ, ਇੱਕ ਮੈਗਾ ਲੀਟਰ ਇੱਕ ਸਾਲ ਲੰਘ
ਹਾਂਜੀ ਹਾਂਜੀ
ਇੱਕ ਮਗਲੇ ਇੱਕ Million litre.
ਜਾਂਦਾ।
ਹਾਂਜੀ, ਇੱਕ ਮਿਲੀਅਨ ਲੀਟਰ।
ਠੀਕ ਆ, ਫਿਰ ਤਾਂ ਪਾਣੀ ਦੀ ਖਪਤ ਤਾਂ ਬਹੁਤ ਠੀਕ ਹੀ ਆ।
ਹਾਂ
ਬਾਕੀ ਜਿੰਨਾ ਵੱਧ ਜੇ ਉਹ ਲੀਜ਼ ਤੇ ਮਿਲ ਜਾਂਦਾ, ਲੀਜ਼ ਤੇ ਲੈ ਲਓ।
ਹਾਂ, ਜੇ ਲੋੜ ਆ ਤਾਂ ਲੀਜ਼ ਤੇ ਲੈ ਲਓ।
ਹੂੰ ਹੂੰ।
ਇਹ ਆਪਣੇ ਆਪ ਹੀ ਇੱਥੋਂ ਚੱਕੀ ਜਾਂਦੀ ਹੈ, ਨਾਲ ਚੱਲੀ ਜਾਂਦੀ ਹੈ।
ਸੋ ਇੱਥੋਂ ਪਹਿਲਾਂ ਟਰੇ ਇੱਧਰ ਆ ਜਾਂਦੀ ਆ, ਇੱਥੋਂ ਆ ਚੀਜ਼ ਚੱਕਦੀ ਆ, ਟਰੇ ਥੱਲੇ ਲੈ ਜਾਂਦੀ ਆ।
ਇੱਥੇ ਪਾਣੀ ਵੀ ਨਾਲ ਪੈਂਦਾ ਤੇ ਆ ਸਹੀ
ਅਮਨ ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ ਤੁਹਾਡਾ?
ਤੇ ਦੋ ਢਿੱਗ ਪੈਂਦੇ ਆ, ਉਹ ਫਿਰ ਇੱਕ ਉਹ ਪਿੱਛੇ ਪੰਗਾ ਇਸੇ ਕਰਕੇ ਦੋ ਬੰਦੇ ਬਰਾਬਰ ਜੇ ਕੋਈ ਉਹ ਬੰਦੇ ਜਿਹੜੇ ਜੇ ਦੋ ਢਿੱਗ ਪਏ ਫੇਰ ਔਖਾ ਹੁੰਦਾ ਥੋੜਾ।
ਆਹ ਮਿੰਟੂ ਭਾਈ ਦੇਖੋ ਕਿਹਦਾ ਲਟਕ ਕੇ ਬਿਨਾਂ ਬਿਨਾਂ ਟਿਕਟ ਤੋਂ ਸਫ਼ਰ ਕਰ ਰਹੇ ਆ।
ਜਿੱਦਾਂ ਹੁਣ ਕੋਈ ਪਲਾਂਟ ਟ੍ਰੇਟ ਨਹੀਂ ਹੁੰਦੇ, ਉਹਦੇ ਵਿੱਚ ਵੀ ਮਿਸ ਹੋ ਇੱਕ ਸੌ ਚੁਤਾਲੀ ਬੂਟੇ ਹੁੰਦੇ ਇੱਕ ਟਰੇ ਦੇ, ਇੱਕ ਇੱਕ ਤੱਕੜੀ ਵੀ ਹੁੰਦੇ, ਬਾਕੀ ਦਸ ਦਸ ਮਿਸ ਹੁੰਦੇ, ਫਿਰ ਦਸ ਦਸ ਮਿਸ ਹੁੰਦੇ, ਉਹ ਬਰਬਾਦ ਹੁੰਦੇ, ਜਿਵੇਂ ਇੱਥੇ ਮਿਸ ਹੋ ਗਿਆ ਇਹਦੇ ਵਿੱਚ।
ਲੈ ਹੁਣ ਲੈ ਹਾਂ, ਫੇਰ ਵੀ ਪਾਣੀ ਉਹ ਓਵਰ ਆ ਆ ਹੱਥੋਂ ਹੱਥ।
ਆ ਸਪ੍ਰਿੰਕਲਰ ਸਿਸਟਮ ਨਾਲ ਆਉਣਾ, ਜਦੋਂ ਪਲਾਂਟਿੰਗ ਫਿਨਿਸ਼ ਹੋ ਗਈ, ਸਾਰਾ ਫੋਨ ਤੇ ਹੀ ਆ, ਟੈਸਟ ਕਰਾਂਗੇ ਤਾਂ ਉਹਨਾਂ ਪਾਣੀ ਲੱਗ
ਲਓ ਵੀ ਬਾਈ ਦਵਿੰਦਰ ਕਹਿੰਦਾ ਇਹ ਬੰਦੇ ਪਾਣੀ ਜਿਹੜੀ ਮਸ਼ੀਨ ਪਾਈ ਜਾਂਦੀ ਹੈ ਨਾਲ ਦੀ ਨਾਲ, ਉਸ ਤੋਂ ਬਾਅਦ ਇਹ ਜਿਹੜਾ ਸਿਸਟਮ ਲੱਗਿਆ ਸਾਰਾ ਕਹਿੰਦੇ ਫੋਨ ਤੇ ਹੀ ਆ, ਤੇ ਜਾ ਕੇ ਘਰੋਂ ਫੋਨ ਤੇ ਬੈਠੇ ਪਾਣੀ ਲਾ ਦਿੰਦੇ ਆ।
ਦਿਨ ਰਾਤ ਸਬਜ਼ੀਆਂ ਕੱਟਦੇ ਰਹੇ ਆ।
ਸਾਰਾ ਕੰਪਿਊਟਰਾਈਜ਼ ਹੈ ਸਾਰਾ ਕੁਝ।
ਲੱਗੀ ਬਹੁਤ ਹਜ਼ਾਰ ਕਿਲੋ ਤੋਂ ਉੱਤੇ ਸਬਜ਼ੀ ਲੱਗੀ ਹੈ।
ਹੈਲੋ,
ਤੇ ਬਹੁਤ ਕੰਮ ਕਰ ਰਹੇ।
ਇਹ ਮਰੇ ਰਿਵਰ ਆ ਜਿਹੜੀ ਸਾਡੀ ਮੇਨ ਸਾਊਥ ਆਸਟ੍ਰੇਲੀਆ ਕੀ ਆਸਟ੍ਰੇਲੀਆ ਦੀ ਇੱਕੋ ਹੀ ਰਿਵਰ ਆ ਜਿਹੜੀ ਸਹੀ ਮਾਇਨੇ 'ਚ ਦੱਸਿਆ ਜਾਵੇ ਤਾਂ, ਤੇ ਸਾਡੀ ਗੰਗਾ।
ਗੰਗਾ।
ਦਵਿੰਦਰ ਬਾਈ, ਇੱਥੋਂ ਤੁਸੀਂ ਪਾਣੀ ਚੱਕਦੇ ਹੋ, ਪੰਪ ਕਿੱਥੇ ਲੱਗਿਆ?
ਹਾਂਜੀ, ਇਸ ਇਸ ਪੰਪ ਉਧਰ ਪਿੱਛੇ ਲੱਗਿਆ ਹੋਇਆ, ਇੱਕ ਪੰਪ ਉੱਧਰ ਲੱਗਿਆ ਹੋਇਆ ਛੋਟਾ।
ਅੱਛਾ ਅੱਛਾ, ਤੇ ਉਹ ਇੱਥੋਂ ਪੰਪ ਫਿਰ ਸਾਰੇ ਸੱਤ ਸੌ ਕਿਲੋ ਨੂੰ ਇੱਥੋਂ ਜਾਂਦਾ,
ਹਾਂਜੀ, ਨਹੀਂ ਨਹੀਂ, ਦੋ ਤਿੰਨ ਪ- ਵੱਖਰੇ ਪੰਪ, ਤਿੰਨ ਰਿਵਰ ਦੇ ਆ ਵੱਖ ਵੱਖ।
ਤਿੰਨੇ ਰਿਵੇ ਦਿੱਤੇ ਆ ਬਸ, ਜਿੰਨਾ ਲਾਇਸੈਂਸ ਆ ਤੁਸੀਂ ਚੱਕ ਲੈਂਦੇ ਆ।
ਹਾਂਜੀ, ਲਾਇਸੈਂਸ ਦੇ ਹਿਸਾਬ ਨਾਲ ਮੀਟਰ ਲੱਗੇ ਹੋਏ।
ਵਿੱਚ ਫਿਰ ਕਿਸ਼ਤੀਆਂ ਵਾਲੇ ਵੀ ਲੈਂਦੇ ਫਿਰਦੇ ਨਜ਼ਾਰੇ।
ਪੂਰੇ ਨਜ਼ਾਰੇ ਲੈਂਦੇ ਜੀ, ਆ ਜਾਣੀਆਂ ਹੁਣੇ ਕੋਈ ਨਾ ਕੋਈ। ਮੋਸਟਲੀ ਵੀਕਐਂਡ ਤੇ ਜਾਂਦੀਆਂ ਹੁੰਦੀਆਂ।